ਸੈਂਪਲ ਦੌਰਾਨ ਇੰਨੇ ਡਾਕਟਰ ਦੇ ਇਸ ਅਮਨਦੀਪ ਕੌਰ ਨੇ ਥੱਪੜ ਮਾਰਿਆ। ਜੇ ਤੂੰ ਨਸ਼ਾ ਨਹੀਂ ਕਰਦੀਗੀ, ਤੈਨੂੰ ਕੀ ਪ੍ਰੋਬਲਮ ਸੀ? ਤੂੰ ਖੂਨ ਟੈਸਟ ਕਰਵਾ। ਡਾਕਟਰਾਂ ਵੱਲੋਂ ਵੀ ਇਹਨਾਂ ਉੱਤੇ ਇੱਕ ਪਰਚਾ ਦਰਜ ਕੀਤਾ ਗਿਆ। ਜਦੋਂ ਮੇਰੇ ਵੱਲੋਂ ਕੇਸ ਪਿਆ ਸੀ, ਇਹਦਾ ਜੋ ਡੋਪ ਟੈਸਟ ਕੀਤਾ ਸੀ, ਪੋਜ਼ਿਟਿਵ ਹੀ ਆਇਆ ਸੀ। ਇਹ ਮੈਰਿਡ ਆ ਜੀ, 2015 ਦੇ ਵਿੱਚ ਅਮਰਪੁਰਾ ਬਸਤੀ 'ਚ ਇਹਦਾ ਵਿਆਹ ਹੋਇਆ ਸੀ। ਮੁੰਡਾ ਸੀਗਾ ਜੋ ਸਕੂਲ ਟੀਚਰ ਸੀਗਾ, ਉਹਦੇ ਤੇ ਵੀ ਇਹਨੇ ਪਰਚਾ ਦਰਜ ਕਰਾਤਾ ਸੀ। ਰਹੀ ਨਹੀਂ ਜੀ, ਲਵ ਮੈਰਿਜ ਹੋਈ ਸੀ। ਉਸ ਮੁੰਡੇ ਨੇ ਇਹਨੂੰ ਸਟੈਂਡ ਕੀਤਾ, ਪੜ੍ਹਾਇਆ ਲਿਖਾਇਆ, ਜੋਬ ਤੇ ਚੜਾਇਆ। ਮੁੜ ਕੇ ਮਹੀਨਾ ਡੇਢ ਮਹੀਨੇ ਬਾਅਦ ਹੀ ਇਹ ਇੱਕ ਦੇ ਨਾਲ ਡਿਊਟੀ ਕਰਦੇ ਦੌਰਾਨ ਇਹ ਉਹਦੇ ਨਾਲ ਰੰਗੇ ਹੱਥੀ ਉਹਨਾਂ ਨੇ ਫੜੀ ਸੀ। ਕਹਿੰਦੇ ਨਾ ਬਹੁਤ ਚਰਿੱਤਰ ਹੁੰਦੇ ਆ ਲੇਡੀਜ਼ ਕੋਲ। ਇਹਨੇ ਇੱਕ ਚਰਿੱਤਰ ਹੀ ਕੀਤਾ, ਵਾਲ ਖੁੱਲੇ ਕਰਕੇ ਗਲੀ ਵਿੱਚ ਰੋਲਾ ਪਾਤਾ, ਆਪਦੇ ਉੱਤੇ ਪੈਟਰੋਲ ਪਾ ਕੇ ਬਹੁਤ ਡਰਾਮੇ ਕਰਕੇ ਉਹਨਾਂ ਤੇ ਵਿਚਾਰਿਆਂ ਤੇ 420 ਦਾ ਪਰਚਾ ਦਰਜ ਕਰਾ। ਕਹਿੰਦੀ ਮੈਨੂੰ ਇੱਕ ਵਾਰੀ ਫੋਨ ਦੇ ਦਿਓ, ਤੁਹਾਡੀ ਕੀ ਮਜਾਲ, ਤੁਸੀਂ ਮੇਰੇ ਤੇ ਪਰਚਾ ਕੱਟ ਦੋਗੇ, ਤੁਹਾਡਾ ਤਾਂ ਬਾਥਰੂਮ ਵਿੱਚ ਪੈਂਟਾਂ ਦੇ ਨਿਕਲਣ ਲੱਗ ਜੂਗਾ। ਇੰਨੀ ਵੱਡੀ ਗੱਲ, ਇੰਨੇ ਜਦੋਂ ਫੜੀ ਵੀ ਗਈ ਹੈ, ਪੁਲਿਸ ਵਾਲਿਆਂ ਦੇ ਘੇਰੇ ਦੇ ਵਿੱਚ ਹੈ, ਬੰਦੇ ਦੀ ਆਵਾਜ਼ ਨਹੀਂ ਨਿਕਲਦੀ, ਪਰ ਸ਼ਰੇਆਮ ਕਹਿ ਰਹੀ ਹੈ ਤੁਸੀਂ ਮੈਨੂੰ ਇੱਕ ਵਾਰੀ ਫੋਨ ਦੇ ਦਿਓ, ਮੈਨੂੰ ਇੱਕ ਫੋਨ ਕਰ ਲੈਣ ਦਿਓ, ਤੁਸੀਂ ਮੇਰੇ ਤੇ ਪਰਚਾ ਤੱਕ ਨਹੀਂ ਕਰ ਸਕਦੇ। ਇਹਨੂੰ ਪਹੁੰਚ ਪਾਵਰ ਹੀ ਕਹਿ ਸਕਦੇ ਹਾਂ। 2022 ਤੋਂ ਲੈ ਕੇ 2025 ਤੱਕ ਦਰਖਾਸਤਾਂ ਲਾਈਆਂ ਗਈਆਂ ਨੇ, ਅੱਜ ਤੱਕ ਕਿਉਂ ਨਹੀਂ ਕਾਰਵਾਈ ਹੋਈ? ਪਾਵਰ ਸੀ ਤਾਂ ਹੀ ਹੁਣ ਤੱਕ ਬਚਦੀ ਆਈ ਹੈ, ਤਾਂ ਹੀ ਕਰੋੜਾਂ ਦੀ ਜਾਇਦਾਦ ਬਣਾ ਲਈ ਹੈ। ਡੈਡੀ ਇਹਦਾ ਜਿਹੜਾ ਬਾਪ ਹੈ, ਇੱਕ ਚਨਾਈ ਦਾ ਮਿਸਤਰੀ ਹੈ, ਭਰਾ ਪ੍ਰਾਈਵੇਟ ਜੋਬ ਕਰਦਾਗਾ, ਇੰਨਾ ਪੈਸਾ ਕਿੱਥੋਂ ਆਇਆਗਾ? ਇੱਕ ਤਾਂ ਪਹਿਲਾਂ ਇਹਦੇ ਕੋਲ Thar ਸੀਗੀ, ਉਹ ਗੱਡੀ ਦਾ ਪਤਾ ਨਹੀਂਗਾ। ਹੁਣ ਇਹਨੇ 2025 ਚ ਇੱਕ ਗੱਡੀ ਨਵੀਂ ਜੋ ਪਕੜੀ ਗਈ ਹੈ, ਤੁਸੀਂ ਵੀਡੀਓ 'ਚ ਵੀ ਦੇਖ ਰਹੇ ਹੋ, ਵਰਨਾ ਗੱਡੀ ਵਾਈਟ ਕਲਰ ਦੀ, ਉਹ ਵੀ ਇਹਦੇ ਕੋਲ ਹੈ, ਠੀਕ ਹੈ। ਇੱਕ ਆਡੀ ਗੱਡੀ ਬਾਹਰ ਪਲਾਟ 'ਚ ਖੜੀ ਹੋਈ ਹੈ, ਇਹਦੇ ਘਰ ਦੇ ਵਿੱਚ ਹੀ ਬੁਲਟ ਖੜਾ ਹੋਇਆ ਹੈ। ਇੱਕ ਸਕੂਟਰੀ, ਰੋਲੈਕਸ ਦੀ ਘੜੀ ਲੱਖ ਤੋਂ ਘੱਟ ਤਾਂ ਹੈ ਹੀ ਨਹੀਂਗੀ, ਗਲੇ 'ਚ ਸੋਨੇ ਦੇ ਚੈਨਾ, ਤਨ ਤੇ 15-15 ਹਜ਼ਾਰ ਦੇ ਸੂਟ ਕਿੱਥੋਂ ਆ ਰਹੇ ਨੇ? ਪਤਾ ਚੱਲਿਆ ਇਹ ਨਸ਼ਾ ਵੇਚ-ਵੇਚ ਕੇ ਇਹਨਾਂ ਨੇ ਬਣਾਇਆ ਹੋਇਆਗਾ। ਕਰੋੜਾਂ ਦੀ ਕੋਠੀ ਹੈਗੀ ਆ ਉਹ। ਦੇਖੋ, ਇੱਕ ਇਹਨੇ ਆਪਦੇ ਭਰਾ ਦੇ ਨਾਮ ਤੇ 500 ਗਜ਼ ਦਾ ਪਲਾਟ ਲੈ ਕੇ ਰੱਖਿਆ ਹੋਇਆਗਾ। ਮੈਂ ਹਾਰ ਕੇ ਲਾਸਟ ਵਿੱਚ ਆ ਕੇ ਇੱਕ ਜ਼ਹਿਰੀਲੀ ਚੀਜ਼ ਖਾ ਲਈ। ਮੇਰੇ ਬਿਆਨ ਦਿੱਤੇ ਗਏ, ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਕੀਤਾ ਗਿਆ ਸੀਗਾ, ਪਰ ਉਸ ਟਾਈਮ ਬਲਵਿੰਦਰ ਸਿੰਘ ਸੋਨੂ ਨੂੰ ਅਰੈਸਟ ਕਰ ਲਿੱਤਾ ਸੀਗਾ, ਪਰ ਅਮਨਦੀਪ ਫਿਰ ਵੀ ਮੌਕੇ ਤੇ ਫਰਾਰ ਹੋ ਗਈ ਸੀ ਜਾਂ ਫਰਾਰ ਕਰਵਾ ਦਿੱਤਾ ਗਿਆ ਸੀਗਾ। ਫਿਰ 2022 ਤੋਂ ਬਾਅਦ ਵੀ ਇਹਨਾਂ ਦਾ ਇਹੀ ਕੰਮ ਚੱਲਦਾ ਰਿਹਾ। ਮੈਨੂੰ ਫੋਨ ਕੀਤੇ, ਧਮਕੀਆਂ ਦਿੱਤੀਆਂ ਬਲਵਿੰਦਰ ਸਿੰਘ ਨੇ, ਘਰੋਂ ਬਾਹਰ ਹੋ ਜਾ, ਤੇਰੇ ਲੱਤਾਂ ਤੋੜਾਂਗੇ, ਤੂੰ ਸਾਡੇ ਤੇ ਪਰਚਾ ਪਵਾਇਆ। ਇਹਨੇ ਫਿਰ ਦੁਬਾਰਾ ਇਹਨਾਂ ਨੇ ਇੱਕ ਫਰਨੈਲ ਦਾ ਸਟੰਟ ਖੇਡ ਕੇ ਸਿਵਲ ਹਸਪੀਟਲ 'ਚ ਐਡਮਿਟ ਹੋ ਗਏ ਮੇਰੇ ਤੇ ਪਰਚਾ ਪਵਾਉਣ ਕਰਕੇ। ਦੇਖੋ, 4 ਤਰੀਕ ਨੂੰ ਇੰਦੀ ਗੱਡੀ ਦੇ ਵਿੱਚ 1 ਕਿਲੋ 300 ਗ੍ਰਾਮ ਚਿੱਟਾ ਸੀਗਾ। ਕਿਸਾਨ ਚੌਂਕ ਦੇ ਕੋਲ ਨਾਕੇਬੰਦੀ ਦੌਰਾਨ ਮੁਲਾਜ਼ਮਾਂ ਨੇ ਰੋਕਿਆ ਗੱਡੀ ਨੂੰ, ਨਾਕੇ ਤੇ ਰੋਕਿਆ ਗਿਆ, ਪਰ ਇਹਨੇ ਗੱਡੀ ਨੂੰ ਹੱਥ ਨਹੀਂ ਲਾਉਣ ਦਿੱਤਾ। ਇਹਨੇ ਵੀਡੀਓ ਬਣਾਉਣੀ ਸ਼ੁਰੂ ਕਰਤੀ, ਕਹਿੰਦੀ ਮੈਂ ਵੀ ਮੁਲਾਜ਼ਮ ਆ, ਤੁਸੀਂ ਮੇਰੀ ਗੱਡੀ ਨੂੰ ਹੱਥ ਨਹੀਂ ਲਾ ਸਕਦੇਗੇ। ਉਹਨਾਂ ਦੇ ਕੋਲ ਇੱਕ ਕੋਈ ਲੇਡੀਜ਼ ਕਾਂਸਟੇਬਲ ਨਹੀਂ ਹੋਊਗੀ, ਜਾਂ ਇਹਨਾਂ ਨੇ ਰਾਤ ਦਾ ਟਾਈਮ ਸੀਗਾ, ਉਸ ਟਾਈਮ ਇਹਨਾਂ ਨੇ ਮੌਕੇ ਤੇ ਗੱਡੀ ਫਰਾਰ ਭਜਾ ਕੇ ਲੈ ਗਏ ਸੀਗੇ।
ਤਾਂ ਮਤਲਬ ਮੁਲਾਜ਼ਮਾਂ ਨੂੰ ਵੀ ਦਬਕੇ ਆਪਦੇ ਅਹੁਦੇ ਦੇ ਆਧਾਰ ਤੇ ਮਾਰਦੇ।
ਹਾਂਜੀ, ਮੁਲਾਜ਼ਮਾਂ ਨੂੰ ਦਬਕੇ, ਜਿਹੜੇ ਦੇਖੋ ਸ਼ਰੀਫ ਇਮਾਨਦਾਰ ਮੁਲਾਜ਼ਮ ਨੇ, ਉਹ ਹਰ ਕੋਈ ਸੋਚਦਾ ਵੀ ਅਸੀਂ ਗੰਦ ਨੂੰ, ਜੇ ਆਪਾਂ ਗੰਦ ਵਿੱਚ ਵੱਟਾ ਪਾਵਾਂਗੇ ਗੰਦ ਉੱਤੇ ਹੀ ਪਊਗਾ। ਹਰ ਕੋਈ ਐਂ ਸੋਚਦਾ ਗਾ ਵੀ ਕੱਲ੍ਹ ਨੂੰ ਕੋਈ ਵੀ ਐਲੀਗੇਸ਼ਨ ਲਾ ਸਕਦੀ ਹੈ। ਸਭ ਇਹਦੇ ਕੋਲੋਂ ਕੁੱਲ ਮਿਲਾ ਕੇ 50% ਡਰਦੇ ਹੀ ਸੀਗੇ। ਕਿਸੇ ਕੋਲ ਤਾਂ ਇਹਨੇ 13 ਲੱਖ ਲਿੱਤਾ, ਕਿਸੇ ਕੋਲ 5 ਲੱਖ ਲਿੱਤਾ। ਅਕਾਊਂਟ ਚੈੱਕ ਕਰੋ। ਜੋ ਮਾੜੇ ਕੰਮ ਕਰਕੇ ਜਿਨ੍ਹਾਂ ਨੇ ਨਸ਼ਾ ਵੇਚ ਕੇ ਘਰ ਬਣਾਇਆ, ਚਾਹੇ ਉਹ ਕੋਈ ਮੁਲਾਜ਼ਮ ਹੈ, ਚਾਹੇ ਉਹ ਕੋਈ ਕਿਸੇ ਪਾਰਟੀ ਤੋਂ ਸੰਬੰਧਿਤ ਹੈ, ਚਾਹੇ ਉਹ ਕੋਈ ਰਾਜਨੀਤਿਕ ਵਾਲਾ ਬੰਦਾ ਜਾਂ ਕੋਈ ਆਮ ਹੈ, ਬਲਡੋਜ਼ਰ ਫੇਰ ਦਿੱਤਾ ਜਾਏ। ਐਵੇਂ ਇਸ ਮੁਲਾਜ਼ਮ ਦੇ ਘਰ 'ਤੇ ਵੀ ਬਲਡੋਜ਼ਰ ਫੇਰ। ਕੱਲੀ ਇੱਕ ਪ੍ਰੋਪਰਟੀ ਨੂੰ ਸੀਲ ਕਰਕੇ ਨਹੀਂ ਤਸੱਲੀ ਹੋਣੀਗੀ। ਮੇਰਾ ਘਰ ਉਜਾੜਿਆ ਗਾ, ਇਹਦਾ ਘਰ ਬਰਾਬਰ ਉਜੜਨਾ ਚਾਹੀਦਾ। ਇਹਨੇ ਲੋਕਾਂ ਦੇ ਧੀਆਂ ਪੁੱਤਰਾਂ ਨੂੰ ਚਿੱਟੇ ਤੇ ਲਾਇਆ ਸੀ, ਇਹਦੇ ਘਰ ਤੇ ਬਲਡੋਜ਼ਰ ਹਰ ਹਾਲਤ ਤੇ ਫੇਰਿਆ ਹੀ ਜਾਵੇ। ਜਿਹੜੀ ਦੂਜੀ ਪ੍ਰੋਪਰਟੀ ਆ ਉਹਨੂੰ ਸੀਲ ਕੀਤਾ ਜਾਵੇ। ਤੇ ਜਿਵੇਂ ਮੈਂ ਦਰ ਦਰ ਦੀਆਂ ਠੋਕਰਾਂ ਖਾਧੀਆਂ ਨੇ, ਮੈਨੂੰ ਇਨਸਾਫ, ਮੇਰੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ, ਉਵੇਂ ਹੀ ਦਰ ਦਰ ਦੀਆਂ ਠੋਕਰਾਂ ਖਾਵੇ।
ਬਠਿੰਡਾ 'ਚ Thar ਸਮੇਤ ਫੜੀ ਗਈ ਮਹਿਲਾ ਪੁਲਿਸ ਕਰਮਚਾਰੀ ਤੇ Thar ਦੇ ਵਿੱਚ ਚਿੱਟਾ, ਤੇ ਉਸ ਤੋਂ ਬਾਅਦ ਹੋਰ ਵੱਡੇ ਖੁਲਾਸੇ ਉਸ ਮਹਿਲਾ ਕਰਮਚਾਰੀ ਦੇ ਬਾਰੇ ਦੇ ਵਿੱਚ ਹੋਏ ਜਿਹੜੇ ਹੈਰਾਨ ਕਰ ਗਏ। ਖੁਲਾਸੇ ਗੁਰਮੀਤ ਕੌਰ ਹੋਰਾਂ ਨੇ ਕੀਤੇ। ਗੁਰਮੀਤ ਕੌਰ ਇਸ ਵੇਲੇ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਇਹ ਐਪੀਸੋਡ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਦੇ ਨਾਲ ਤੁਸੀਂ ਆਪਣੀਆਂ ਵੀਡੀਓਜ਼ ਦੇ ਵਿੱਚ ਵੀ ਦੱਸਿਆ ਕਿ ਤੁਹਾਡੇ ਹਸਬੈਂਡ ਉਹਨਾਂ ਦੇ ਨਾਲ ਰਹਿੰਦੇ ਨੇ, ਐਪੀਸੋਡ ਕਦੋਂ ਤੋਂ ਸ਼ੁਰੂ ਹੁੰਦਾ, ਤੁਹਾਡੀ ਫੈਮਿਲੀ ਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਕਦੋਂ ਤੋਂ ਹੁੰਦੀ ਹੈ ਅਮਨਦੀਪ ਕੌਰ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਗੁਰਮੀਤ ਕੌਰ ਹੈ। ਜੋ ਅਮਨਦੀਪ ਕੌਰ ਜਿਹਦਾ ਬੈਲਟ ਨੰਬਰ 1248 ਹੈ, ਮਾਨਸਾ ਬੈਲਟ ਨੰਬਰ 621 ਸੀ। 2022 ਦੀ ਮੇਰੇ ਹਸਬੈਂਡ ਬਲਵਿੰਦਰ ਸਿੰਘ ਉਰਫ ਸੋਨੂ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆਈ ਹੈ। ਇਹ ਮਾਮਲਾ 2022 ਤੋਂ ਲੈ ਕੇ 2025 ਤੱਕ ਚੱਲਦਾ ਆ ਰਿਹਾ ਹੈਗਾ।
ਉਹ ਤੋਂ ਚੱਲਿਆ ਤੇ ਉਸ ਤੋਂ ਬਾਅਦ ਫਿਰ ਕੀ ਕਿਸ ਤਰ੍ਹਾਂ ਦੇ ਨਾਲ, ਜਿਵੇਂ ਤੁਹਾਡੇ ਵੱਲੋਂ ਕੱਲ੍ਹ ਬੜੇ ਵੱਡੇ ਖੁਲਾਸੇ ਕੀਤੇ ਗਏ, ਚਿੱਟੇ ਤੱਕ ਦੇ ਖੁਲਾਸੇ ਕੀਤੇ ਗਏ, ਬੜਾ ਕੀ ਕੁਝ ਚੱਲਦਾ ਆਇਆ ਉਹਨਾਂ ਦੇ ਨਾਲ?
2022 ਤੋਂ ਹੀ ਖੁਲਾਸੇ ਚੱਲ ਰਹੇ ਸੀਗੇ। ਮੈਂ 2022 ਤੋਂ ਹੀ ਮੇਰੇ ਦਰਖਾਸ਼ਾਂ ਦੇਖੀਆਂ ਜਾਣ, ਮੈਂ 2022 ਤੋਂ ਹੀ ਕਹਿ ਰਹੀ ਸੀ ਵੀ ਚਿੱਟੇ ਦਾ ਕੰਮ ਕਰਦੇ ਨੇ, ਇਹਨਾਂ ਦਾ ਵਪਾਰ ਬਣਿਆ ਹੋਇਆ ਗਾ। ਇੱਕ ਕਾਂਸਟੇਬਲ ਲੇਡੀਜ਼ ਹੋ ਕੇ ਇੰਨਾ ਪੈਸਾ, ਇੰਨੀ ਜਿਹੜੀ ਗੱਡੀਆਂ, Thar ਗੱਡੀਆਂ ਵਗੈਰਾ 'ਤੇ ਚੜ੍ਹੀ ਬੈਠੀ ਸੀਗੀ। ਇਹਨਾਂ ਨੂੰ ਨੱਥ ਪਾਓ ਤੁਸੀਂ, ਕਿੱਥੋਂ ਆ ਰਿਹਾ ਇੰਨਾ ਪੈਸਾ? ਦੇਖੋ, ਕਲੋਨੀ ਦੇ ਵਿੱਚ ਕਰੋੜਾਂ ਦੀ ਜਾਇਦਾਦ ਹੈ। ਆਪਾਂ ਇੱਕ ਪਲਾਟ ਲੈਣ ਲੱਗਿਆਂ ਵੀ 20 ਵਾਰ ਸੋਚਦੇ ਹਾਂ, ਅਤੇ ਇੱਕ ਕੋਠੀ ਦੀ ਕੀਮਤ ਪਤਾ ਕਰੋ 2 ਕਰੋੜ ਦੇ ਕਰੀਬ ਹੋਊਗੀ। ਇੱਕ ਕਾਂਸਟੇਬਲ ਅਹੁਦਾ ਹੋਵੇ ਲੇਡੀਜ਼ ਦਾ ਅਤੇ ਉਹ ਇੰਨੀ ਵੱਡੀਆਂ ਜਾਇਦਾਦਾਂ, ਕੋਠੀਆਂ ਦੀ ਮਾਲਕ, Thaਰਾਂ ਦੀ ਮਾਲਕ, ਵਰਨਾ ਗੱਡੀਆਂ ਦੀ ਮਾਲਕ, ਪੈਸਾ ਕਿੱਥੋਂ ਆ ਰਿਹਾ? ਮੈਂ 2022 ਦੀ ਰੋਂਦੀ ਕੁਰਲਾਉਂਦੀ ਰਹੀ ਹਾਂ ਮੇਰੇ ਬੱਚਿਆਂ ਨੂੰ ਲੈ ਕੇ ਵੀ ਇਹਨਾਂ ਨੇ ਮੇਰਾ ਘਰ ਖਰਾਬ ਕਰਤਾ, ਇਹ ਲੋਕਾਂ ਦੇ ਘਰ ਖਰਾਬ ਕਰ ਰਹੇ ਨੇ। ਪਰ ਜਿਹੜੇ ਕਈ ਵਿੱਚ ਮੁਲਾਜ਼ਮ ਸੀ ਜਾਂ ਕੋਈ ਵੱਡੇ ਇਹਦੇ ਪਿੱਛੇ ਸਪੋਰਟ ਕਰ ਰਹੇ ਸੀਗੇ, ਰਾਜਨੀਤੀ ਵਾਲੇ ਬੰਦੇ ਕਹਿ ਸਕਦੇ ਹਾਂ, ਕੋਈ ਵੀ ਕਹਿ ਸਕਦਾ ਜਿੰਦਾ ਇਹਦੇ ਉੱਤੇ ਹੱਥ ਸੀਗਾ, ਉਹ ਇਹਨੂੰ ਬਚਾਉਂਦੇ ਆ ਰਹੇ ਸੀ। ਪਰ ਦੇਖੋ, ਇੱਕ ਨਾ ਇੱਕ ਟਾਈਮ ਅੰਤ ਹੁੰਦਾ ਮਾੜੇ ਟਾਈਮ, ਕਹਿੰਦੇ ਨੇ ਨਾ ਸਾਰਾ ਟਾਈਮ ਸਦਾ ਇੱਕੋ ਦਿਨ ਨਹੀਂ ਚੱਲਦੇ ਹੁੰਦੇ। 2022 ਤੋਂ ਲੈ ਕੇ 4 ਸਾਲਾਂ ਬਾਅਦ ਇਹ ਖੁਦ ਹੀ ਰੰਗੇ ਹੱਥੀਂ ਨਾਕੇ ਦੌਰਾਨ ਫੜੀ ਗਈ ਹੈ।
ਤੁਹਾਨੂੰ ਕੀ ਲੱਗਦਾ ਕਿ ਕਦੋਂ ਤੋਂ ਇਹ ਸਿਲਸਿਲਾ ਜਿਹੜਾ ਹੈਗਾ ਇਹ ਚੱਲ ਰਿਹਾ ਸੀ, ਚਿੱਟੇ ਵਾਲਾ ਸਿਲਸਿਲਾ ਕਦੋਂ ਤੋਂ ਚੱਲ ਰਿਹਾ ਸੀ?
ਦੇਖੋ, ਪਹਿਲਾਂ ਤਾਂ ਮੈਂ ਇਹਨੂੰ ਜਾਣਦੀ ਨਹੀਂ ਸੀ, ਮੇਰੀ ਕੋਈ ਇਹਦੇ ਨਾਲ ਜਾਤੀ ਦੁਸ਼ਮਣੀ ਨਹੀਂ ਸੀਗੀ। ਜਦੋਂ ਮੇਰਾ ਘਰ ਖਰਾਬ ਹੋਇਆ, ਮੇਰੇ ਹਸਬੈਂਡ ਨਾਲ ਰਿਲੇਸ਼ਨਸ਼ਿਪ, ਦੇਖੋ ਸਾਡਾ ਐਂਬੂਲੈਂਸ ਦਾ ਕੰਮ ਸੀਗਾ, ਇੱਕ ਮੇਰਾ ਹਸਬੈਂਡ ਇੱਕ ਐਂਬੂਲੈਂਸ ਡਰਾਈਵਰ ਗੱਡੀ ਚਲਾਉਂਦਾ ਸੀ ਬਠਿੰਡਾ ਦਿੱਲੀ ਹਾਟ 'ਚ, ਠੀਕ ਹੈ। ਇਹ ਇੱਕ ਪੁਲਿਸ ਕਾਂਸਟੇਬਲ ਸੀ। ਐਂਬੂਲੈਂਸ ਵਾਲਿਆਂ ਦਾ ਇੱਕ ਪੁਲਿਸ ਮੁਲਾਜ਼ਮਾਂ ਨਾਲ ਤਾਂ ਕੋਈ ਲੈਣਾ ਦੇਣਾ ਹੀ ਨਹੀਂ ਹੋ ਸਕਦਾ। ਇੱਕ ਨਰਸ ਦਾ ਮੰਨੀਏ ਤੇ ਆਪਾਂ ਸੋਚ ਸਕਦੇ ਹਾਂ, ਇਹ ਮੁਲਾਜ਼ਮ ਦੇ ਨਾਲ ਇਹਦਾ ਮਤਲਬ ਪਿੱਛੇ ਜੇ ਕਿੰਨਾ ਚੱਲਿਆ ਸੀਗਾ ਵੀ ਐਂਬੂਲੈਂਸ ਦੇ ਵਿੱਚ ਚਿੱਟਾ ਵੇਚਿਆ ਜਾ ਰਿਹਾ। ਇਹ ਮੇਰੀ ਨਿਊਜ਼ ਨਹੀਂ, ਬਹੁਤ ਨਿਊਜ਼ਾਂ ਵੀ ਆਪਾਂ ਦੇਖੀਆਂ ਨੇ ਜੋ ਇੱਕ ਐਂਬੂਲੈਂਸ ਦੀ ਆੜ ਵਿੱਚ ਚਿੱਟਾ ਸਪਲਾਈ ਹੁੰਦਾ ਸੀ। ਤੇ 2022 ਦੇ ਵਿੱਚ ਜਦੋਂ ਮੇਰਾ ਹਸਬੈਂਡ ਸਿੰਘ ਇਸ ਲੇਡੀਜ਼ ਦੇ ਨਾਲ ਸੰਪਰਕ 'ਚ ਆਇਆ, ਇਹਨਾਂ ਨੇ ਆਪਸ ਵਿੱਚ ਕੀ ਗੱਲਬਾਤ, ਕਿਉਂਕਿ ਮੇਰੇ ਹਸਬੈਂਡ ਦਾ ਵੀ ਪਿੱਛੇ ਬੈਕਗਰਾਉਂਡ ਕ੍ਰਿਮੀਨਲ ਹੀ ਸੀਗਾ। ਚਲੋ ਕਹਿੰਦੇ ਨੇ ਇੱਕ ਲੇਡੀਜ਼ ਨੇ ਘਰ ਵਸਾਉਣਾ ਹੁੰਦਾ ਤਾਂ ਬਹੁਤ ਕੁਝ ਦੇਖਣਾ ਪੈਂਦਾ। ਮੈਂ ਉਹਨੂੰ ਸੁਧਾਰਿਆ, ਸੁਧਾਰ ਕੇ ਮੈਂ ਉਹਨੂੰ ਸਿੱਧੇ ਰਸਤੇ ਲੈ ਕੇ ਆਈ। ਅਸੀਂ ਛੱਡ ਕੇ ਬਠਿੰਡੇ 2014 ਤੋਂ ਰਹਿ ਰਹੇ ਸੀਗੇ। ਪਰ ਕਹਿੰਦੇ ਨਾ ਜੋ ਜਿਹਨੂੰ ਮੂੰਹ ਨੂੰ ਪੈਸਾ ਲੱਗਿਆ ਹੋਵੇ ਉਹ ਕਦੀ ਨਹੀਂ ਸੁਧਰਦਾ ਹੁੰਦਾ ਗਾ। ਤੇ ਉਹਨੇ ਇੱਥੇ ਆ ਕੇ ਜਦੋਂ ਇਸ ਲੇਡੀ ਦਾ ਸਾਥ ਮਿਲ ਗਿਆ, ਪੈਸਾ ਮੂੰਹ ਨੂੰ ਲੱਗ ਗਿਆ, ਇਹਨਾਂ ਨੇ ਇਹ ਕਾਰਨਾਮੇ ਫਿਰ ਸ਼ੁਰੂ ਕਰਤੇ।
ਤਾਂ ਫਿਰ ਹੁਣ ਵੀ ਚਿੱਟੇ ਦੀ ਤਸਕਰੀ ਜਿਹੜੀ ਆ ਵੇਚ ਇਹ ਸ਼ਰੇਆਮ ਚੱਲ ਰਿਹਾ ਸੀ, ਸ਼ਰੇਆਮ ਕਰ ਰਹੀ ਸੀ?
ਸ਼ਰੇਆਮ ਜੀ ਚੱਲ ਰਿਹਾ ਸੀਗਾ। ਮੈਂ ਤਾਂ ਬਹੁਤ ਚਿਰ ਦੀ ਕਹਿ ਰਹੀ ਸੀ, ਮੈਂ ਪ੍ਰਸ਼ਾਸਨ ਕੋਲ ਬਹੁਤ ਜ਼ਿਆਦਾ ਬਹੁਤ ਮੈਡਮ ਵੀ ਆਏ ਸੀ ਜਦੋਂ ਭਰਤੀ ਹੋਈ ਸੀ, ਮੈਂ ਉਹਨਾਂ ਨੂੰ ਕਿਹਾ, ਉਹਨਾਂ ਮੈਨੂੰ ਲੋਕਾਂ ਨੇ ਕਿਹਾ ਮੈਡਮ ਬਹੁਤ ਵਧੀਆ ਆਏ ਹੋਏ ਨੇ, ਤੁਸੀਂ ਉਹਨਾਂ ਨਾਲ ਮਿਲੋ। ਮੈਂ ਉਹਨਾਂ ਨੂੰ ਮਿਲ ਕੇ ਵੀ ਆਈ ਹਾਂ, ਦਰਖਾਸਤ ਵੀ ਲਾ ਕੇ ਆਈ ਸੀ। ਉਸ ਤੋਂ ਪਹਿਲਾਂ ਵੀ ਮੈਂ ਬਹੁਤ ਦਰਖਾਸਤਾਂ ਲਾਈਆਂ, ਮੈਂ ਚੰਡੀਗੜ੍ਹ ਤੱਕ ਵੀ ਗਈ ਹਾਂ, Bhagwant Mann ਸਰ ਦੇ ਆਫਿਸ ਤੱਕ ਵੀ ਗਈ ਹਾਂ, ਮਨੀਸ਼ਾ ਗੁਲਾਟੀ ਮੈਡਮ ਤੱਕ ਗਈ ਹਾਂ ਵੀ ਇਹ ਇੱਕ ਚਿੱਟੇ ਦਾ ਵਪਾਰ ਇਹਨਾਂ ਨੇ ਚਲਾਇਆ ਹੋਇਆ ਤੇ ਮੇਰਾ ਘਰ ਖਰਾਬ ਕੀਤਾ ਹੋਇਆ ਇਸ ਲੇਡੀਜ਼ ਨੇ, ਤੁਸੀਂ ਇਹਨਾਂ ਨੂੰ ਨੱਥ ਪਾਓ। ਪਰ 2022 ਤੋਂ ਲੈ ਕੇ ਦੇਖੋ ਕਿਸੇ ਨੇ ਅੱਜ ਤੱਕ ਕੋਈ ਸੁਣਵਾਈ ਨਹੀਂ ਕੀਤੀ। ਪਰ ਜਦੋਂ ਕਹਿੰਦੇ ਨਾ ਰੱਬ ਇਨਸਾਫ ਕਰਦਾ ਗਾ ਤਾਂ ਬਹੁਤ ਵਧੀਆ ਕਰਦਾ ਗਾ। ਤੇ ਆਹ ਦੇਖੋ 2022 25 ਚੜ੍ਹ ਗਿਆ ਸੀ, 4 ਸਾਲਾਂ ਬਾਅਦ ਮੈਨੂੰ ਇਨਸਾਫ ਮਿਲਿਆ। ਇਹ ਖੁਦ ਹੀ ਚਿੱਟਾ ਲੈ ਕੇ ਜਾਂਦੀ ਹੋਈ ਗੱਡੀ Thar ਦੇ ਵਿੱਚ ਫੜੀ ਗਈ ਹੈ।
ਇਹਦੇ ਖਿਲਾਫ ਤੁਹਾਡੇ ਵੱਲੋਂ ਦਰਖਾਸਤਾਂ ਨੇ ਦਿੱਤੀਆਂ ਗਈਆਂ, ਬਠਿੰਡਾ ਪੁਲਿਸ ਦੇ ਵਿੱਚ ਦਿੱਤੀਆਂ ਗਈਆਂ, ਉਹਨਾਂ ਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਹੋਈ ਹੋਵੇ?
ਦੇਖੋ ਜੀ, 2022 ਚ ਮੈਂ 1.5 ਮਹੀਨਾ ਲਗਾਤਾਰ ਦਰਖਾਸਤਾਂ ਦਿੰਦੀ ਰਹੀ ਹਾਂ, ਮੇਰੇ ਨੇ ਕਿਸੇ ਨੇ ਵੀ ਸੁਣਵਾਈ ਨਹੀਂ ਕੀਤੀ ਗੀ। ਜਦੋਂ ਮੈਨੂੰ ਲੱਗਿਆ ਵੀ ਮੇਰੇ ਕੋਲ ਰਹਿਣ ਨੂੰ ਘਰ ਨਹੀਂ ਸੀਗਾ ਸਰ, ਮੈਂ ਕਿੱਥੇ, ਮੈਨੂੰ ਪਤਾ ਸੀ ਉਸ ਟਾਈਮ ਮੈਂ ਆਪਦੇ ਕਿਹੜੇ ਹਾਲਾਤਾਂ ਦੇ ਨਾਲ ਮੈਂ ਰਿਸ਼ਤੇਦਾਰਾਂ ਘਰੇ ਜਾਂਦੀ ਸੀ ਨਾ, ਉਹ ਵੀ ਮੈਨੂੰ ਕਹਿ ਦਿੰਦੇ ਸੀ ਵੀ ਤੂੰ ਇੱਥੋਂ ਚਲੀ ਜਾ। ਮੈਂ ਲਾਸਟ ਵਿੱਚ ਆ ਕੇ DSP ਦਫ਼ਤਰ ਦੇ ਕੋਲ ਉੱਥੇ ਬਹਿ ਗਈ। ਮੈਂ ਕਿਹਾ ਸਰ ਮੇਰੇ ਕੋਲ ਰਹਿਣ ਨੂੰ ਜਗ੍ਹਾ ਨਹੀਂ, ਮੈਨੂੰ ਘਰ ਦਵਾਇਆ ਜਾਵੇ, ਮੈਂ ਕਿੱਥੇ ਜਾਵਾਂ? ਉਹਨਾਂ ਨੇ ਇੱਕ ਸੰਸਥਾ ਵਾਲਿਆਂ ਨੂੰ ਬੁਲਾਇਆ, ਬੁਲਾ ਕੇ ਉਹਨਾਂ ਨੇ ਕਿਹਾ ਗਾ ਜੀ ਇਹਨੂੰ ਉੱਥੇ ਲੈ ਜਾਓ। ਮੈਂ ਉੱਥੇ ਜਾ ਕੇ ਮੈਨੂੰ ਉਹਨਾਂ ਨੇ ਬਿਠਾਤਾ। ਮੇਰੀ ਛੋਟੀ ਗੁੜੀਆ ਬਹੁਤ ਛੋਟੀ ਸੀਗੀ, ਰਿੜਦੀ ਸੀ, ਉਹਨੂੰ ਇੰਨੀ ਭੁੱਖ ਲੱਗੀ ਸੀਗੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਦੁੱਧ ਹੈਗਾ? ਕਹਿੰਦੇ ਦੁੱਧ ਨਹੀਂ ਹੈਗਾ। ਮੈਂ ਕਿਹਾ ਬਿਸਕੁਟ ਦੇ ਦਿਓ। ਕਹਿੰਦੇ ਬਿਸਕੁਟ ਵੀ ਨਹੀਂ ਹੈਗਾ। ਮੈਂ ਇੰਨੀ ਮਜਬੂਰ ਹੋ ਗਈ ਸੀਗੀ ਕਿ ਮੇਰੇ ਕੋਲ ਵੀ ਰਹਿਣ ਨੂੰ ਘਰ ਵੀ ਨਹੀਂ ਸੀਗਾ।
ਮੈਂ ਕਿੱਥੇ ਜਾਂਦੀ? ਮੈਂ ਰਾਤ ਸ਼ਾਮ ਪੈ ਗਈ, ਮੈਨੂੰ ਐਂ ਲੱਗਿਆ ਵੀ ਮੇਰੀ ਕੋਈ ਨਹੀਂ ਸੁਣਦਾ ਗਾ, ਕਿਉਂਕਿ ਉਹਨੂੰ ਕਿਸੇ ਨੇ ਨੱਥ ਹੀ ਨਹੀਂ ਪਾਈ ਸੀਗੀ। ਮੈਂ ਹਾਰ ਕੇ ਲਾਸਟ ਵਿੱਚ ਆ ਕੇ ਇੱਕ ਜ਼ਹਿਰੀਲੀ ਚੀਜ਼ ਖਾ ਲਈ। ਮੈਨੂੰ ਪਤਾ ਨਹੀਂ ਮੈਂ ਕਿੱਥੇ ਪਈ ਹੈਗੀ ਆ, ਮੈਨੂੰ ਕੌਣ ਚੱਕ ਕੇ ਲੈ ਗਿਆ। ਜਦੋਂ ਮੈਨੂੰ ਦੂਜੇ ਦਿਨ ਹੋਸ਼ ਆਈ ਤਾਂ ਮੈਂ ਸਿਵਲ ਹਸਪੀਟਲ 'ਚ ਐਡਮਿਟ ਸੀ। ਮੇਰੇ ਬਿਆਨ ਦਿੱਤੇ ਗਏ, ਬਿਆਨਾਂ ਦੇ ਆਧਾਰ 'ਤੇ ਪਰਚਾ ਦਰਜ ਕੀਤਾ ਗਿਆ ਸੀਗਾ, ਪਰ ਉਸ ਟਾਈਮ ਬਲਵਿੰਦਰ ਸਿੰਘ ਸੋਨੂ ਨੂੰ ਅਰੈਸਟ ਕਰ ਲਿੱਤਾ ਸੀਗਾ, ਪਰ ਅਮਨਦੀਪ ਫਿਰ ਵੀ ਮੌਕੇ 'ਤੇ ਫਰਾਰ ਹੋ ਗਈ ਸੀ ਜਾਂ ਫਰਾਰ ਕਰਵਾ ਦਿੱਤਾ ਗਿਆ ਸੀਗਾ। ਫਿਰ 2022 ਤੋਂ ਬਾਅਦ ਵੀ ਇਹਨਾਂ ਦਾ ਇਹੀ ਕੰਮ ਚੱਲਦਾ ਰਿਹਾ। ਮੈਨੂੰ ਫੋਨ ਕੀਤੇ, ਧਮਕੀਆਂ ਦਿੱਤੀਆਂ ਬਲਵਿੰਦਰ ਸਿੰਘ ਨੇ, ਘਰੋਂ ਬਾਹਰ ਹੋ ਜਾ, ਤੇਰੇ ਲੱਤਾਂ ਤੋੜਾਂਗੇ, ਤੂੰ ਸਾਡੇ 'ਤੇ ਪਰਚਾ ਪਵਾਇਆ। ਇਹਨੇ ਫਿਰ ਦੁਬਾਰਾ ਇਹਨਾਂ ਨੇ ਇੱਕ ਫਰਨੈਲ ਦਾ ਸਟੰਟ ਖੇਡ ਕੇ ਸਿਵਲ ਹਸਪੀਟਲ 'ਚ ਐਡਮਿਟ ਹੋ ਗਏ ਮੇਰੇ 'ਤੇ ਪਰਚਾ ਪਵਾਉਣ ਕਰਕੇ। ਉਦੋਂ ਵੀ ਡਾਕਟਰਾਂ ਨੇ ਇਹਨਾਂ ਦਾ ਸੈਂਪਲ ਲੈਣਾ ਸੀਗਾ। ਸੈਂਪਲ ਦੌਰਾਨ ਇੰਨੇ ਦੇ ਇਸ ਅਮਨਦੀਪ ਕੌਰ ਨੇ ਥੱਪੜ ਮਾਰਿਆ ਸਰਕਾਰੀ ਹਸਪੀਟਲ ਦੇ ਵਿੱਚ। ਔਰ ਡਾਕਟਰਾਂ ਵੱਲੋਂ ਵੀ ਹੜਤਾਲ ਕੀਤੀ ਗਈ ਵੀ ਅਸੀਂ ਲੋਕਾਂ ਦੀ, ਦੇਖੋ ਡਾਕਟਰਾਂ ਨੂੰ ਰੱਬ ਦਾ ਰੂਪ ਮੰਨਿਆ ਜਾਂਦਾ ਗਾ, ਆਪਾਂ ਉੱਥੇ ਇੱਕ ਰੱਬ ਸਮਝ ਕੇ ਹੀ ਜਾਂਦੇ ਹਾਂ ਵੀ ਸਾਡੀ ਜਾਨ ਬਚਾਈ ਜਾਊਗੀ। ਇੱਕ ਡਾਕਟਰ ਡਿਊਟੀ ਕਰ ਰਿਹਾ ਹੈਗਾ, ਉਹਨਾਂ ਦਾ ਕੰਮ ਹੈ ਸੈਂਪਲ ਲੈਣਾ। ਜੇ ਤੂੰ ਨਸ਼ਾ ਨਹੀਂ ਕਰਦੀ ਗੀ, ਤੈਨੂੰ ਕੀ ਪ੍ਰੋਬਲਮ ਸੀ? ਤੂੰ ਖੂਨ ਟੈਸਟ ਕਰਵਾ। ਇਹਨੇ ਥੱਪੜ ਮਾਰਿਆ ਡਾਕਟਰ ਦੇ, ਡਾਕਟਰਾਂ ਨੇ ਹੜਤਾਲ ਕੀਤੀ, ਡਾਕਟਰਾਂ ਵੱਲੋਂ ਵੀ ਇਹਨਾਂ ਉੱਤੇ ਇੱਕ ਪਰਚਾ ਦਰਜ ਕੀਤਾ ਗਿਆ। ਪਰ ਫਿਰ ਵੀ ਦੇਖੋ ਇੰਨੀ ਫੋਰਸ ਆਈ ਮੌਕੇ 'ਤੇ, ਮਾਮਲਾ ਬਹੁਤ ਜ਼ਿਆਦਾ ਹਾਈਲਾਈਟ ਹੋਇਆ। ਇਹਨੂੰ ਫੜ ਕੇ ਲੈ ਗਏ। ਇਹ ਅੱਧੇ ਘੰਟੇ ਬਾਅਦ, ਇਹਨੂੰ ਫੋਨ ਨਹੀਂ ਜ਼ਬਤ ਹੋਏ, ਅੱਧੇ ਘੰਟੇ ਬਾਅਦ ਇਹ ਲੇਡੀਜ਼ ਮਹਿਲਾ ਥਾਣੇ ਦੇ ਵਿੱਚੋਂ ਛੁੱਟ ਕੇ ਬਾਹਰ ਆ ਗਈ। ਦੇਖੋ ਇੰਨੀ ਫੋਰਸ ਗਈ ਹੋਵੇ, ਮੇਰੇ ਕੋਲ ਵੀਡੀਓ ਅੱਜ ਵੀ ਪਈਆਂ ਨੇ, ਉਹ ਮੇਰੀ ID 'ਤੇ ਆ। ਘੱਟੋ ਘੱਟ 3 ਗੱਡੀਆਂ ਗਈਆਂ ਸੀ, ਇਹਨਾਂ ਨੂੰ ਫੜ ਕੇ ਲੈ ਕੇ ਗਏ ਨੇ। ਡਾਕਟਰਾਂ ਵੱਲੋਂ ਜਦੋਂ ਪਰਚਾ ਦਰਜ ਹੈ, ਅੱਧੇ ਘੰਟੇ ਬਾਅਦ ਥਾਣੇ ਵਿੱਚੋਂ ਬੰਦਾ ਬਾਹਰ ਆ ਜਾਏ, ਆਪਾਂ ਇੱਕ ਪਹੁੰਚ ਪਾਵਰ ਹੀ ਕਹਿ ਸਕਦੇ ਹਾਂ।
ਉਦੋਂ ਜਿਹੜਾ ਡੋਪ ਟੈਸਟ ਹੋਇਆ ਸੀ, ਉਹਦੇ ਵਿੱਚ ਆਇਆ ਸੀ ਕਿ ਇਹ ਚਿੱਟੇ ਦਾ ਸੇਵਨ ਕਰਦੇ ਆ?
ਡਾਕਟਰਾਂ ਵੱਲੋਂ ਜਦੋਂ ਡੋਪ ਟੈਸਟ ਲਿੱਤਾ ਜਾਂਦਾ ਸੀਗਾ, ਸੈਂਪਲ ਲੈ ਰਿਹਾ ਸੀ, ਇਹਨੇ ਸੈਂਪਲ ਦਿੱਤਾ ਹੀ ਨਹੀਂ। ਮੈਂ ਉਹੀ ਕਹਿ ਰਹੀ ਹਾਂ ਨਾ, ਇਹਨੇ ਸੈਂਪਲ ਨਹੀਂ ਦਿੱਤਾ, ਇਹਨੇ ਥੱਪੜ ਮਾਰਿਆ ਡਾਕਟਰ ਦੇ ਵੀ ਤੂੰ ਕੌਣ ਹੁੰਦਾ ਮੈਨੂੰ ਹੱਥ ਲਾਉਣਾ।
ਸੈਂਪਲਿੰਗ ਦਿੱਤਾ,
ਅਗਰ ਸੈਂਪਲ ਮਿਲ ਜਾਂਦਾ ਤਾਂ ਇਹ ਬਰਾਮਦ ਹੋ ਜਾਂਦਾ। ਜਦੋਂ ਮੇਰੇ ਵੱਲੋਂ ਕੇਸ ਪਿਆ ਸੀ ਉਦੋਂ ਬਰਾਮਦ, ਮਤਲਬ ਇਹਦਾ ਜੋ ਡੋਪ ਟੈਸਟ ਕੀਤਾ ਸੀ ਪੋਜ਼ੀਟਿਵ ਹੀ ਆਇਆ ਸੀਗਾ।
ਡੋਪ ਟੈਸਟ ਪੋਜ਼ਿਟਿਵ ਹੈ ਸੀ।
ਹਾਂਜੀ।
ਅੱਛਾ, ਇੱਕ ਅੱਜ ਜੋ ਤੁਸੀਂ ਗੱਲਾਂ ਹੁਣ ਸਾਡੇ ਨਾਲ ਕਰ ਰਹੇ ਹੋ, ਇੱਕ ਔਰਤ ਹੋਣ ਦੇ ਨਾਤੇ ਇਹਦੇ ਨਾਲ ਕਦੇ ਮਿਲ ਕੇ ਗੱਲਾਂ ਕੀਤੀਆਂ ਕਿ ਮੇਰੇ ਪਰਿਵਾਰ ਦੇ ਆਹ ਹਾਲਾਤ ਹੋ ਗਏ ਨੇ, ਮੇਰੇ ਬੱਚਿਆਂ ਦੇ ਆਹ ਹਾਲਾਤ ਨੇ, ਮੈਨੂੰ ਰਹਿਣ ਦੇ ਲਈ ਘਰ ਤੱਕ ਨਹੀਂ ਹੈ, ਖਾਣ ਦੇ ਲਈ ਕੁਝ ਵੀ ਨਹੀਂ ਹੈ ਮੇਰੇ ਕੋਲ?
2022 ਤੋਂ ਜਦੋਂ 2024 ਦੀ ਗੱਲ ਹੈ, ਜਦੋਂ ਮੈਂ 2000, ਹਾਂਜੀ 24 ਦੀ ਗੱਲ ਹੈ, ਮੈਂ ਨਾ ਇੱਕ ਢਾਬਾ ਖੋਲ੍ਹਿਆ ਸੀ ਦੁਬਈ ਤੋਂ ਵਾਪਸ ਆ ਕੇ ਬਾਬਾ ਜੀਵਨ ਸਿੰਘ ਚੌਂਕ 'ਚ। ਜਦੋਂ ਮੈਂ ਉਹ ਢਾਬਾ ਖੋਲ੍ਹਿਆ ਗਾ, ਉਸ ਤੋਂ ਪਹਿਲਾਂ ਮੈਂ ਗਈ ਸੀਗੀ ਆਪਣੇ ਜੋ ਜਗਸੀਰ ਮਾਸਟਰ ਨੇ MLA, ਉਹ ਆਪਣੇ ਪੁੱਚੋ ਮੰਡੀ ਦੇ ਨੇ, ਉੱਥੇ ਪਿੰਡ ਚੱਕ ਫਤਿਹ ਸਿੰਘ ਵਾਲਾ, ਇਹ ਉਹਨਾਂ ਦੀ ਕੋਠੀ ਉੱਥੇ ਸੀ। ਜਿਵੇਂ ਮੈਨੂੰ ਦੱਸਿਆ ਵੀ ਤੁਸੀਂ ਉਹਨਾਂ ਨੂੰ ਮਿਲੋ, ਅਸੀਂ ਉਹਨਾਂ ਦੇ ਗਏ, ਕੋਠੀ ਵਿੱਚ ਗਏ, ਸਰ ਮਿਲੇ ਨਹੀਂ ਸੀ, ਉਹਨਾਂ ਦੀ ਮੈਡਮ ਬੈਠੇ ਹੋਏ ਸੀ। ਮੈਂ ਉਹਨਾਂ ਨੂੰ ਜਾ ਕੇ ਕਿਹਾ ਵੀ ਮੈਡਮ ਮੇਰਾ ਇਸ ਲੇਡੀ ਨੇ ਘਰ ਖਰਾਬ ਕੀਤਾ ਹੋਇਆ, ਇਹਦੇ ਮਾਂ ਪਿਓ ਨੂੰ ਬੁਲਾ ਕੇ ਤੁਸੀਂ ਕਹੋ ਵੀ ਕਿਉਂ ਬੱਚਿਆਂ ਦਾ ਘਰ ਖਰਾਬ ਕੀਤਾ ਹੋਇਆ ਗਾ, ਵੀ ਇਹਨੂੰ ਤਾਂ ਕੋਈ ਵੀ ਮਿਲ ਜਾਂਦਾ।
ਠੀਕ ਹੈ, ਦੋ ਬੱਚਿਆਂ ਵਾਲੇ ਪਿਓ ਨੂੰ ਕਿਉਂ ਰੱਖੀ ਫਿਰਦੀ ਹੈ? ਚਲੋ ਕਹਿੰਦੇ ਅਸੀਂ ਦੱਸਾਂਗੀ, ਮੈਂ ਉਹਨਾਂ ਨਾਲ ਗੱਲ ਕਰਾਂਗੀ। ਮੁੜ ਕੇ ਇਹਨੇ ਨਾ ਸਾਡੇ ਖਿਲਾਫ ਦਰਖਾਸਤ ਲਗਾਤੀ। ਦੇਖੋ ਹੁਣ ਜਿਹੜੀ ਕੋਈ ਵੀ ਬੰਦਾ ਏ, ਆਪਣੀ ਉਹਦੇ ਨਾਲ ਦੁਸ਼ਮਣੀ ਹੈ, ਜੇ ਉੱਥੋਂ ਦਾ ਕੋਈ ਵੱਡਾ ਜੋ ਆਪਾਂ ਇੱਕ ਨੁਮਾਇੰਦਾ ਚੁਣਿਆ ਹੋਇਆਗਾ, ਜੇ ਉਹ ਉਸੇ ਪਿੰਡ ਦਾ, ਉਸੇ ਜਗ੍ਹਾ ਦਾ, ਇਹਦਾ ਮਤਲਬ ਇਹ ਤਾਂ ਨਹੀਂ ਨਾ ਵੀ ਆਪਾਂ ਉਹਦੇ ਘਰੇ ਗਏ ਆ ਦੂਜੇ ਬੰਦੇ ਦੇ ਮਾਰਨ ਵਾਸਤੇ। ਆਪਾਂ ਆਪਦੀ ਗੱਲ ਰੱਖਣ ਵਾਸਤੇ ਤਾਂ ਉਹ ਅਫਸਰ ਦੇ ਘਰੇ ਜਾਵਾਂਗੇ ਨਾ।
ਇਹ ਮੈਰਿਡ ਆ? ਇਹ ਮੈਰਿਡ ਹੈ?
ਇਹ ਮੈਰਿਡ ਆ ਜੀ, 2015 ਦੇ ਵਿੱਚ ਅਮਰਪੁਰਾ ਬਸਤੀ 'ਚ ਇਹਦਾ ਵਿਆਹ ਹੋਇਆ ਸੀ। ਮੁੰਡਾ ਸੀਗਾ ਜੋ ਸਕੂਲ ਟੀਚਰ ਸੀਗਾ, ਉਹਦੇ ਤੇ ਵੀ ਇਹਨੇ ਪਰਚਾ ਦਰਜ ਕਰਾਤਾ ਸੀ। ਫਿਰ ਇੱਕ ਮੁੰਡੇ ਤੇ 2017 ਦੇ ਵਿੱਚ ਇਹਨੇ 376 ਦਾ ਪਰਚਾ ਦਰਜ ਕਰਾਇਆ ਸੀਗਾ। ਇਹ ਮੈਰਿਡ ਹੈ, ਇਹਨੇ ਹੁਣੇ ਹੀ ਜਾ ਕੇ ਡਿਵੋਰਸ ਲਿੱਤਾ, ਹਜੇ ਚੰਦ ਇੱਕ ਮਹੀਨੇ ਦੀ ਗੱਲ ਹੋਊਗੀ।
ਹਸਬੈਂਡ ਤੇ ਕਿਸ ਚੀਜ਼ ਦਾ ਪਰਚਾ ਕਰਾਇਆ, ਕੋਈ ਜਾਣਕਾਰੀ ਹੈ?
420 ਦਾ ਤੇ ਮਤਲਬ ਦਹੇਜ ਦਾ ਪਰਚਾ ਦਰਜ ਕਰਾਇਆ ਸੀਗਾ।
ਕਦੋਂ ਕਰਵਾਇਆ ਸੀ ਇਹ?
2015 ਚ ਹੀ ਦਰਜ ਕਰਾਇਆ ਸੀਗਾ। ਰਹੀ ਨਹੀਂ ਜੀ, ਲਵ ਮੈਰਿਜ ਹੋਈ ਸੀ ਉਸ ਮੁੰਡੇ ਨੇ। ਇਹਦਾ ਡੈਡੀ ਜੀ ਇੱਕ ਚਨਾਈ ਦਾ ਮਿਸਤਰੀ ਸੀ, ਭਰਾ ਪ੍ਰਾਈਵੇਟ ਜੋ ਕਰਦਾ ਸੀਗਾ, ਜੋਬ ਕਰਦਾ ਸੀਗਾ। ਉਸ ਮੁੰਡੇ ਨੇ ਇਹਨੂੰ ਸਟੈਂਡ ਕੀਤਾ, ਪੜ੍ਹਾਇਆ ਲਿਖਾਇਆ, ਜੋਬ ਤੇ ਚੜਾਇਆ। ਮੁੜ ਕੇ ਮਹੀਨਾ ਡੇਢ ਮਹੀਨੇ ਬਾਅਦ ਹੀ ਇਹ ਇੱਕ ਉਹਦੇ ਨਾਲ ਜਦੋਂ ਡਿਊਟੀ ਕਰਦੇ ਦੌਰਾਨ ਇਹ ਉਹਦੇ ਨਾਲ ਰੰਗੇ ਹੱਥੀਂ ਉਹਨਾਂ ਨੇ ਫੜੀ ਸੀ। ਮੁੜ ਕੇ ਜਦੋਂ ਦੇਖੋ ਲੇਡੀਜ਼, ਮੈਂ ਵੀ ਇੱਕ ਲੇਡੀਜ਼ ਆ, ਕਹਿੰਦੇ ਨਾ ਬਹੁਤ ਚਰਿੱਤਰ ਹੁੰਦੇ ਆ ਲੇਡੀਜ਼ ਕੋਲ। ਇਹਨੇ ਇੱਕ ਚਰਿੱਤਰ ਹੀ ਕੀਤਾ, ਵਾਲ ਖੁੱਲੇ ਕਰਕੇ ਗਲੀ ਵਿੱਚ ਰੋਲਾ ਪਾਤਾ ਮੇਰੇ ਤੇ। ਫੜੀ ਇਹ ਉਵੇਂ ਗੰਦੇ ਹਾਲਾਤਾਂ 'ਚ ਹੀ ਸੀਗੀ, ਉਹਨਾਂ ਨੇ ਤਾਂ ਆਪਦੀ ਰੱਖਿਆ ਕਰਨੀ ਸੀ ਨਾ, ਪਰ ਇਹਨੇ ਆਪਦੇ ਉੱਤੇ ਪੈਟਰੋਲ ਪਾ ਕੇ ਬਹੁਤ ਡਰਾਮੇ ਕਰਕੇ ਉਹਨਾਂ ਤੇ ਵਿਚਾਰਿਆਂ ਤੇ 420 ਦਾ ਪਰਚਾ ਦਰਜ ਕਰਾਤਾ।
ਇਸ ਚੀਜ਼ ਦੇ ਕੀ ਸਬੂਤ ਨੇ ਵੀ ਉਦੋਂ ਫੜੀ ਗਈ ਸੀ ਕਿਸੇ ਕਿੰਨਾ?
ਮੈਂ ਉਹਨਾਂ ਨਾਲ ਜਦੋਂ ਦੇਖੋ ਕਿਸੇ ਦਾ ਘਰ ਉੱਜੜਦਾ ਨਾ, ਬਹੁਤ ਜਾਂਚ ਪੜਤਾਲ ਕਰਦਾ। ਮੈਂ ਵੀ ਆਪਦੀ ਜਾਂਚ ਪੜਤਾਲ ਕਰਨ ਵਾਸਤੇ ਇਹਦਾ ਇੱਕ ਇੱਕ ਬਾਇਓ ਡਾਟਾ ਇਕੱਠਾ ਕਰਨ ਲੱਗ ਗਈ ਸੀ। ਉਸੇ ਟਾਈਮ ਤੋਂ ਮੈਂ ਉਹਨਾਂ ਘਰੇ ਮਿਲ ਕੇ ਆਈ ਸੀ। ਉਹਨਾਂ ਦੀ ਕਹਿਣ ਦੇ ਮੁਤਾਬਕ ਨਹੀਂ, ਜਦੋਂ ਮੈਂ ਉਹਨਾਂ ਦਾ ਘਰ ਲੱਭਦੀ ਸੀ ਨਾ ਗਲੀ ਵਿੱਚ ਮੋੜ ਮੋੜ 'ਤੇ, ਜਦੋਂ ਮੈਂ ਲੋਕਾਂ ਨੂੰ ਪੁੱਛ ਕੇ ਗਈ ਹਾਂ, ਦੇਖੋ ਇੰਨੀ ਮਸ਼ਹੂਰ ਸੀ, ਮੈਂ ਜਦੋਂ ਨਾਮ ਲਿਆ ਨਾ ਇਸ ਲੇਡੀ ਦਾ ਵੀ ਐਂ ਕਰਕੇ ਕੋਈ ਇੱਥੇ ਲੇਡੀ ਸੀਗੀ ਜਿਹਨੇ ਕੋਈ ਇਸ ਬੰਦੇ 'ਤੇ ਪਰਚਾ ਪਾਇਆ ਹੋਵੇ ਜਾਂ ਕੋਈ ਰੌਲਾ, ਉਹ ਕਹਿੰਦੇ ਹਾਂ, ਉਹ ਇੱਕ ਪੁਲਿਸ ਕਾਂਸਟੇਬਲ ਸੀ ਜਿਹਨੇ ਪੂਰੀ ਗਲੀ ਦੇ ਵਿੱਚ ਰੌਲਾ ਪਾ ਕੇ ਉਹ ਵਿਚਾਰੇ ਬੰਦਿਆਂ ਨੂੰ ਫਸਾਤਾ ਸੀਗਾ। ਦੇਖੋ ਆਂਢ ਗੁਆਂਢ ਹੁੰਦਾ ਨਾ, ਉਹ ਸੱਚਾਈ ਹੀ ਬੋਲਦਾ ਹੁੰਦਾ ਕਿ ਇੰਨੀ ਵੀ ਆਪਾਂ ਕਿਸੇ ਨੂੰ ਦੁਸ਼ਮਣੀ ਨਹੀਂ ਕਹਿ ਸਕਦੇ।
ਬਚ ਇੰਨੇ ਸਮੇਂ ਤੋਂ, ਜਿਵੇਂ ਤੁਸੀਂ ਵੀ ਗੱਲ ਕਰੀਏ ਕਿ ਮੈਂ ਵੀ ਦਰਖਾਸਤ ਦਿੱਤੀ, ਇੰਨੇ ਸਮੇਂ ਤੋਂ ਬਚਦੇ ਆ ਰਹੇ, ਤਾਂ ਫਿਰ ਹੱਥ ਕਿਹਦਾ ਹੈ ਕੋਈ? ਜਿਵੇਂ ਤੁਸੀਂ ਆਪਣੀਆਂ ਵੀਡੀਓਜ਼ ਦੇ ਵਿੱਚ ਵੀ ਇਹ ਚੀਜ਼ ਦਾ ਦਾਅਵਾ ਕਰਦੇ ਹੋ ਕਿ ਪੁਲਿਸ ਆਫੀਸਰ ਨੇ, ਵੱਡੇ ਵੱਡੇ ਰੈਂਕ ਦੇ ਪੁਲਿਸ ਆਫੀਸਰ ਨੇ, ਆਈਪੀਐਸ ਲੌਬੀ ਆ, ਉਹ ਰੈਂਕ ਦੇ ਪੁਲਿਸ ਹੈ, ਕੁਛ ਐਸਾ?
ਹਾਂਜੀ ਹੈ ਜੀ। ਦੇਖੋ ਆਮ ਤੁਸੀਂ ਲਾ ਲਓ, ਮੈਂ ਲਾ ਲਓ, ਮੇਰੇ 'ਤੇ ਕੋਈ ਦਰਖਾਸਤ ਲਾਊਗਾ, ਇੱਕ ਮਿੰਟ 'ਚ ਸੱਦ ਲੈਣਗੇ, ਤੁਹਾਡੇ ਖਿਲਾਫ ਦਰਖਾਸਤ ਲੱਗੀ, ਆਓ ਬਿਆਨ। ਆਪਾਂ ਬਿਆਨ ਨਾ ਦੇਵਾਂਗੇ, ਆਪਾਂ ਨਾ ਜੀਣਾ ਹਰਾਮ ਕਰ ਦੇਣਗੇ ਵੀ ਆ ਕੇ ਤੁਸੀਂ ਬਿਆਨ ਦੇ ਕੇ ਜਾਓ, ਨਹੀਂ ਤਾਂ ਸਾਨੂੰ ਆਉਣਾ ਪਊਗਾ। ਇਹ ਚੀਜ਼ਾਂ ਹੁੰਦੀਆਂ ਨੇ, ਆਮ ਪਬਲਿਕ ਨੂੰ ਵੀ ਪਤਾ ਇਹ ਚੀਜ਼ਾਂ ਹੁੰਦੀਆਂ ਨੇ, ਆਪਣਾ ਜੀਣਾ ਹਰਾਮ ਕਰ ਦਿੰਦੇ ਜਿੰਨਾ ਤੱਕ ਤੁਸੀਂ ਆਉਂਦੇ ਨਹੀਂ। 2022 ਤੋਂ ਲੈ ਕੇ 2025 ਤੱਕ ਦਰਖਾਸਤਾਂ ਲਾਈਆਂ ਗਈਆਂ ਨੇ, ਅੱਜ ਤੱਕ ਕਿਉਂ ਨਹੀਂ ਕਾਰਵਾਈ ਹੋਈ?
ਕਿਉਂ ਨਹੀਂ ਇਹਨੂੰ ਬੁਲਾਇਆ ਗਿਆ? ਇਹਦਾ ਮਤਲਬ ਇਹਦੇ ਪਿੱਛੇ ਬਹੁਤ ਪਾਵਰ ਸੀ ਨਾ, ਤਾਂ ਹੀ, ਕਿਉਂਕਿ ਪਾਵਰ ਵੀ ਉਹਨਾਂ ਨੂੰ, ਉਹਨਾਂ ਨੇ ਇਹਦੇ ਨਾਲ ਵਧੀਆ ਲਿੰਕ ਸੀਗੇ, ਕੀ ਚੀਜ਼ਾਂ ਸੀਗੀਆਂ। ਇਹ ਹੁਣ ਇਹੀ ਖੁਲਾਸੇ ਕਰੂਗੀ ਜਾਂ ਇਹਦੇ ਮੋਬਾਇਲਾਂ 'ਚੋਂ ਜਾਂ ਜਿਹੜੀ ਇਹ ਤਫਤੀਸ਼ ਕਰੂਗੀ ਇਮਾਨਦਾਰ ਪੁਲਿਸ, ਉਹੀ ਖੁਲਾਸੇ ਕਰਨਗੇ। ਜੇ ਪਾਵਰ ਸੀ ਤਾਂ ਹੀ ਹੁਣ ਤੱਕ ਬਚਦੀ ਆਈ ਹੈ, ਤਾਂ ਹੀ ਕਰੋੜਾਂ ਦੀ ਜਾਇਦਾਦ ਬਣਾ ਲਈ ਹੈ। ਇੱਕ ਦੇਖੋ ਕਿੰਨੀਆਂ ਮੁਲਾਜ਼ਮਾਂ ਨੇ, ਪੁਲਿਸ ਮੁਲਾਜ਼ਮ ਹੈ, ਲੇਡੀਜ਼ ਹੈ, ਆਪਾਂ ਤੁਰੇ ਫਿਰਦੇ ਹਾਂ, ਧੁੱਪ ਵਿੱਚ ਡਿਊਟੀ ਕਰਦੀਆਂ ਨੇ, ਬੈਠੀਆਂ ਹੁੰਦੀਆਂ ਨੇ, ਉਹਨਾਂ ਕੋਲ ਸਕੂਟਰੀ ਤੱਕ ਨਹੀਂ ਜੁੜਦੀ। ਬੱਚਿਆਂ ਦੀਆਂ ਫੀਸਾਂ, ਪੜ੍ਹਾਈਆਂ ਲਿਖਾਈਆਂ, ਮਹਿੰਗਾਈ ਇੰਨੀ ਹੋ ਗਈ ਹੈ। ਤੇ ਇੱਕ ਇਹ ਇੱਕ ਕਾਂਸਟੇਬਲ ਜਿਹੜੀ ਦੇਖੋ, ਇਹ ਇੱਕ ਨਰਸ ਦਾ ਇਹਨੇ ਕੋਰਸ ਨਹੀਂ ਕੀਤਾ ਹੋਇਆ, ਠੀਕ ਹੈ। ਇਹ ਇੱਕ ਪੁਲਿਸ ਲਾਈਨ ਦੇ ਵਿੱਚ ਇੱਕ ਡਾਕਟਰ ਦੇ ਨਾਲ ਟੀਕੇ ਲਾਉਂਦੀ ਸੀਗੀ, ਨਰਸ ਦਾ ਕੰਮ ਕਰਦੀ ਸੀ। ਇਹਦੀ ਜਾਂਚ ਪੜਤਾਲ ਕਰੋ, ਇਹਨੇ ਨਰਸ ਦਾ ਕੋਰਸ ਕੀਤਾ ਨਹੀਂ ਕੀਤਾ ਹੋਇਆ। ਇਹ ਪਹੁੰਚ ਪਾਵਰ ਹੀ ਕਹਿ ਸਕਦੇ ਆ ਨਾ। ਏਸੀ ਥੱਲੇ ਬਹਿ ਕੇ Thar ਗੱਡੀ ਦਾ ਪੈਟਰੋਲ, ਸਕੂਟਰੀ ਦਾ ਪੈਟਰੋਲ ਹੀ ਨਹੀਂ ਪੂਰਾ ਹੁੰਦਾ, Thar ਗੱਡੀ ਦਾ ਪੈਟਰੋਲ ਕਿਵੇਂ ਪੂਰਾ ਹੋ ਰਿਹਾ ਸੀਗਾ?
ਅੱਛਾ, ਜਿਵੇਂ ਤੁਸੀਂ ਪਹਿਲਾਂ ਵੀ ਇੰਟਰਵਿਊ ਦੇ ਵਿੱਚ ਦੱਸਿਆ ਕਿ ਉਸ ਵੇਲੇ ਵੀ ਕੁਝ ਤਰ੍ਹਾਂ ਦੀਆਂ ਧਮਕੀਆਂ ਪੁਲਿਸ ਅਫਸਰਾਂ ਨੂੰ ਦਿੱਤੀਆਂ ਗਈਆਂ ਜਿਹੜੇ ਨੂੰ ਉਸ ਦੇ ਵੇਲੇ ਅਰੈਸਟ ਕਰਨ ਦੇ ਲਈ ਆਏ ਸੀ।
ਹਾਂਜੀ, ਉਦੋਂ ਵੀ ਧਮਕੀਆਂ ਇਹਨੇ ਵੀ ਦੇਖੋ, ਹਰ ਕਿਸੇ ਨੂੰ ਕੋਈ ਨਾ ਕੋਈ ਖਬਰ ਮਿਲ ਜਾਂਦੀ ਹੈ। ਜਦੋਂ ਸਰ ਜੋ ਨਵੇਂ ਆਏ ਨੇ, ਚਲੋ ਮੇਰੇ ਕੋਲ ਨਾਮ ਸਹੀ ਨਹੀਂ ਲਿਆ ਜਾ ਰਿਹਾ ਹੋਗਾ, ਉਹਨਾਂ ਨੇ ਮੌਕੇ 'ਤੇ ਇਹਦੇ ਕੋਲ ਦੋ ਆਈਫੋਨ ਸੀ, ਨਾਲ ਦੀ ਨਾਲ ਹੀ ਫੜ ਲਏ ਸੀਗੇ, ਠੀਕ ਹੈ। ਜਦੋਂ ਇਹ ਇਹਨੇ ਫੜ ਲਏ, ਇਹ ਉਹਨਾਂ ਕੋਲ ਮੋਬਾਇਲ ਮੰਗਦੀ ਸੀ, ਕਹਿੰਦੀ ਮੈਨੂੰ ਇੱਕ ਵਾਰੀ ਫੋਨ ਦੇ ਦਿਓ, ਤੁਹਾਡੀ ਕੀ ਮਜਾਲ ਤੁਸੀਂ ਮੇਰੇ 'ਤੇ ਪਰਚਾ ਕੱਟ ਦੋਗੇ, ਤੁਹਾਡਾ ਤਾਂ ਬਾਥਰੂਮ ਵਿੱਚ ਪੈਂਟਾਂ ਦੇ ਨਿਕਲਣ ਲੱਗ ਜੂਗਾ। ਇੰਨੀ ਵੱਡੀ ਗੱਲ, ਇੰਨੇ ਜਦੋਂ ਫੜੀ ਵੀ ਗਈ ਹੈ, ਪੁਲਿਸ ਵਾਲਿਆਂ ਦੇ ਘੇਰੇ ਦੇ ਵਿੱਚ ਹੈ, ਬੰਦੇ ਦੀ ਆਵਾਜ਼ ਨਹੀਂ ਨਿਕਲਦੀ, ਪਰ ਸ਼ਰੇਆਮ ਕਹਿ ਰਹੀ ਹੈ ਤੁਸੀਂ ਮੈਨੂੰ ਇੱਕ ਵਾਰੀ ਫੋਨ ਦੇ ਦਿਓ, ਮੈਨੂੰ ਇੱਕ ਫੋਨ ਕਰ ਲੈਣ ਦਿਓ, ਤੁਸੀਂ ਮੇਰੇ 'ਤੇ ਪਰਚਾ ਤੱਕ ਨਹੀਂ ਕਰ ਸਕਦੇ। ਇਹਨੂੰ ਪਹੁੰਚ ਪਾਵਰ ਹੀ ਕਹਿ ਸਕਦੇ ਹਾਂ।
ਜਿਵੇਂ ਤੁਸੀਂ Thar ਦੀ ਗੱਲ ਕਰੀਏ, ਕੋਠੀ ਦੀ ਗੱਲ ਕਰੀਏ, ਹੋਰ ਵੀ ਗੱਡੀਆਂ ਦੀ ਗੱਲ ਚੱਲਦੀ ਹੈ ਕਿ ਹੋਰ ਵੀ ਉਹਦੇ ਗੱਡੀਆਂ ਜਿਹੜੀਆਂ ਉਹਨੇ ਬਣਾਈਆਂ ਹੋਈਆਂ ਨੇ।
ਹਾਂਜੀ, ਇੱਕ ਤਾਂ ਪਹਿਲਾਂ ਇਹਦੇ ਕੋਲ Thar ਸੀਗੀ PB 79 ਤੇ 7888 ਨੰਬਰ, ਠੀਕ ਹੈ। ਉਹ ਗੱਡੀ ਇਹਨੇ ਲਈ ਸੀ 2024 ਦੇ ਵਿੱਚ, ਉਹ ਗੱਡੀ ਦਾ ਪਤਾ ਨਹੀਂ ਗਾ। ਹੁਣ ਇਹਨੇ 2025 'ਚ ਇੱਕ ਗੱਡੀ ਨਵੀਂ 7720 ਨੰਬਰ ਜੋ ਪਕੜੀ ਗਈ ਹੈ, ਤੁਸੀਂ ਵੀਡੀਓ 'ਚ ਵੀ ਦੇਖ ਰਹੇ ਹੋ। ਦੂਜੀ ਗੱਡੀ ਹੋ ਗਈ ਇੱਕ ਦਿੱਲੀ ਨੰਬਰ ਵਰਨਾ ਗੱਡੀ ਵਾਈਟ ਕਲਰ ਦੀ, ਉਹ ਵੀ ਇਹਦੇ ਕੋਲ ਹੈ, ਠੀਕ ਹੈ। ਇੱਕ ਓਡੀ ਗੱਡੀ ਮੇਰੇ ਨਾਲ ਪ੍ਰਸ਼ਾਸਨ ਨਾਲ ਜਾਣ ਰੋਡ ਦੇ ਉੱਤੇ ਇੱਕ ਘਰ ਦੇ ਕੋਲ ਬਾਹਰ ਪਲਾਟ 'ਚ ਖੜੀ ਹੋਈ ਹੈ। ਇੱਕ ਬੁਲਟ ਮੇਰੇ ਕੋਲ ਵੀ ਫੋਟੋ ਵੀ ਹੈ, ਨਵਾਂ ਬੁਲਟ ਕਢਾਇਆ ਗਾ, ਸਟਿੱਕਰ ਲੱਗਿਆ ਪੁਲਿਸ ਵਾਲਾ, ਇਹਦੇ ਘਰ ਦੇ ਵਿੱਚ ਹੀ ਬੁਲਟ ਖੜਾ ਹੋਇਆ ਹੈ। ਇੱਕ ਸਕੂਟਰੀ, ਰੋਲੈਕਸ ਦੀ ਘੜੀ ਲੱਖ ਤੋਂ ਘੱਟ ਤਾਂ ਹੈ ਹੀ ਨਹੀਂ ਗੀ, ਗਲੇ 'ਚ ਸੋਨੇ ਦੇ ਚੈਨਾਂ, ਤੰਨ ਤੇ 15-15 ਹਜ਼ਾਰ ਦੇ ਸੂਟ ਕਿੱਥੋਂ ਆ ਰਹੇ ਨੇ? ਪਤਾ ਚੱਲਣਾ ਇਹ ਨਸ਼ਾ ਵੇਚ ਵੇਚ ਕੇ ਇਹਨਾਂ ਨੇ ਬਣਾਇਆ ਹੋਇਆਗਾ। ਇਹ ਇਹਦੀ ਪ੍ਰੋਪਰਟੀ ਇੱਕ ਦੇਖੋ।
ਬਠਿੰਡੇ ਦੀ ਮੰਨੀ ਹੋਈ ਕਲੋਨੀ ਹੈ, ਕਰੋੜਾਂ ਦੀ ਕੋਠੀ ਹੈਗੀ ਆ ਉਹ। ਜਾ ਕੇ ਜਾਂਚ ਪੜਤਾਲ ਕਰੋ ਕੀਮਤ। ਇੱਕ ਕਿਸਾਨ ਚੌਂਕ ਤੋਂ ਅੱਗੇ ਨਵੀਂ ਕਲੋਨੀ ਕੱਟੀ ਹੋਈ ਹੈ, ਉੱਥੇ ਪਲਾਟ ਹੈ। ਦੇਖੋ, ਇੱਕ ਇਹਨੇ ਆਪਦੇ ਭਰਾ ਦੇ ਨਾਮ ਤੇ 500 ਗਜ਼ ਦਾ ਪਲਾਟ ਲੈ ਕੇ ਰੱਖਿਆ ਹੋਇਆਗਾ। ਕਿਵੇਂ ਆ ਗਿਆ ਇੰਨਾ ਪੈਸਾ, ਕਿੱਥੋਂ ਆ ਰਿਹਾਗਾ? ਜਾਂਚ ਪੜਤਾਲ ਇਹ ਵੱਡੇ ਅਧਿਕਾਰੀਆਂ ਨੇ ਕਰਨਾ ਚਾਹੀਦਾ। ਜਿਵੇਂ ਆ ਦੂਜੇ ਲੋਕਾਂ ਨੇ ਮਾੜੇ ਕੰਮ ਕਰਕੇ ਘਰ ਬਣਾਏ ਸੀ, ਭਗਵੰਤ ਮਾਨ ਸਰਕਾਰ ਨੇ ਇੱਕ ਮੁਹਿੰਮ ਚਲਾਈ ਸੀ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਘਰ ਵੀ ਇਹਦੇ ਨਾਮ ਤੇ ਹੀ ਆ ਇਹਨਾਂ ਵਿਰਾਟ ਗ੍ਰੀਨ?
ਘਰ ਵੀ ਇਹਦੇ ਨਾਮ ਤੇ ਹੈ, ਵਿਰਾਟ ਗ੍ਰੀਨ ਵਾਲਾ ਘਰ ਇਹਦੇ ਨਾਮ ਤੇ ਹੈ, ਗੱਡੀਆਂ ਵੀ ਇਹਦੇ ਨਾਮ ਤੇ ਹੈ। ਆਪਾਂ ਆਨਲਾਈਨ ਅੱਜ ਕੱਲ੍ਹ ਸਭ ਕੁਝ ਚੈੱਕ ਹੋ ਜਾਂਦਾ ਗਾ, ਚੈੱਕ ਕਰ ਸਕਦੇ ਆ, ਠੀਕ ਹੈ। Bhagwant Mann ਸਰਕਾਰ ਨੇ ਇੱਕ ਮੁਹਿੰਮ ਚਲਾਈ ਹੈ, ਜੋ ਮਾੜੇ ਕੰਮ ਕਰਕੇ ਜਿਨ੍ਹਾਂ ਨੇ ਨਸ਼ਾ ਵੇਚ ਕੇ ਘਰ ਬਣਾਇਆ, ਚਾਹੇ ਉਹ ਕੋਈ ਮੁਲਾਜ਼ਮ ਹੈ, ਚਾਹੇ ਉਹ ਕੋਈ ਕਿਸੇ ਪਾਰਟੀ ਤੋਂ ਸੰਬੰਧਿਤ ਹੈ, ਚਾਹੇ ਉਹ ਕੋਈ ਰਾਜਨੀਤਿਕ ਵਾਲਾ ਬੰਦਾ ਜਾਂ ਕੋਈ ਆਮ ਹੈ, ਬਲਡੋਜ਼ਰ ਫੇਰ ਦਿੱਤਾ ਜਾਏ।
ਬੁਲਡੋਜ਼ਰ ਚੱਲ ਰਿਹਾ।
ਐਵੇਂ ਇਸ ਮੁਲਾਜ਼ਮ ਦੇ ਘਰ 'ਤੇ ਵੀ ਬਲਡੋਜ਼ਰ ਫੇਰ। ਇਕੱਲੀ ਇੱਕ ਪ੍ਰੋਪਰਟੀ ਨੂੰ ਸੀਲ ਕਰਕੇ ਨਹੀਂ ਤਸੱਲੀ ਹੋਣੀਗੀ। ਮੇਰਾ ਘਰ ਉਜਾੜਿਆ ਗਾ, ਇਹਦਾ ਘਰ ਬਰਾਬਰ ਉਜੜਨਾ ਚਾਹੀਦਾ। ਇਹਨੇ ਲੋਕਾਂ ਦੇ ਧੀਆਂ ਪੁੱਤਰਾਂ ਨੂੰ ਚਿੱਟੇ 'ਤੇ ਲਾਇਆ ਸੀ, ਇਹਦੇ ਘਰ 'ਤੇ ਬਲਡੋਜ਼ਰ ਹਰ ਹਾਲਤ 'ਤੇ ਫੇਰਿਆ ਹੀ ਜਾਵੇ। ਜਿਹੜੀ ਦੂਜੀ ਪ੍ਰੋਪਰਟੀ ਆ ਉਹਨੂੰ ਸੀਲ ਕੀਤਾ ਜਾਵੇ। ਤੇ ਜਿਵੇਂ ਮੈਂ ਦਰ ਦਰ ਦੀਆਂ ਠੋਕਰਾਂ ਖਾਧੀਆਂ ਨੇ, ਮੈਨੂੰ ਇਨਸਾਫ, ਮੇਰੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ, ਉਵੇਂ ਹੀ ਦਰ ਦਰ ਦੀਆਂ ਠੋਕਰਾਂ ਖਾਵੇ।
ਤੁਸੀਂ ਬਲੈਕਮੇਲਿੰਗ ਦੇ ਇਲਜ਼ਾਮ ਵੀ ਲਾਉਂਦੇ ਹੋ ਕਿ ਇਹਨਾਂ ਦਾ ਕੰਮ ਧੰਦਾ ਬਣਾਇਆ ਹੋਇਆ, ਬਲੈਕਮੇਲ ਕਰਦੇ ਨੇ। ਇਸ ਚੀਜ਼ ਦੇ ਕੀ ਤੁਹਾਡੇ ਕੋਲ ਸਬੂਤ ਨੇ ਕਿ ਬਲੈਕਮੇਲ ਕਰਦੇ ਨੇ ਜਾਂ ਕਿਸ ਤਰ੍ਹਾਂ ਦੇ ਨਾਲ ਲੋਕਾਂ ਨੂੰ ਬਲੈਕਮੇਲ ਕਰਦੇ ਨੇ ਇਹ?
ਬਲੈਕਮੇਲ ਜੀ, ਇਹਦੇ ਮੋਬਾਇਲ 'ਤੇ ਸਭ ਕੁਛ ਮਿਲੂਗਾ। ਦੇਖੋ, 376 ਦੇ ਪਰਚੇ ਬਲੈਕਮੇਲ ਹੀ ਕਿਹਾ ਜਾਂਦਾ, ਠੀਕ ਹੈ। 376 ਦੇ ਪਰਚੇ ਕਟਾਏ ਹੋਏ ਆ। ਉਹ ਮੁੰਡੇ ਕੋਲੋਂ ਇੰਨੇ ਘੱਟੋ ਘੱਟ 7-8 ਲੱਖ ਰੁਪਈਆ ਖਾ ਲਿਆ।
ਕਿਹੜੇ ਮੁੰਡੇ ਕੋਲ?
ਨਾਮ ਹੈ ਉਹਦਾ, ਮੁਕਤਸਰ ਸਾਹਿਬ ਤੋਂ ਪਿੰਡ ਸਿੰਘਾਂ ਵਾਲਾ ਨਾਮ ਤੋਂ ਪਿੰਡ ਹੈ। ਚਲ ਉੱਥੇ ਤੁਸੀਂ ਆਪੇ ਜਾਂਚ ਪੜਤਾਲ ਕਰ ਲੈਣਗੇ, ਬੁਲਾ ਲੈਣਗੇ, ਉਹਨਾਂ ਅਧਿਕਾਰੀਆਂ ਦੇ ਹੱਥ ਵਿੱਚ ਹੈ। ਉਸ ਤੋਂ ਬਾਅਦ ਕਈ ਡਾਕਟਰ ਆਏ, ਕਈ ਵਕੀਲ ਆਏ। ਮੈਂ ਤੁਹਾਨੂੰ ਇੱਕ ਤੁਹਾਡੇ ਚੈਨਲ ਰਾਹੀਂ ਗੁਜ਼ਾਰਿਸ਼ ਕਰਦੀ ਹਾਂ, ਇਸ ਲੇਡੀ ਨੂੰ ਫੜਿਆ ਗਿਆ ਏ, ਤੁਸੀਂ ਡਰੋ ਨਾ, ਤੁਸੀਂ ਇਹ ਨਾ ਸੋਚੋ ਵੀ ਸਾਡਾ ਘਰ ਖਰਾਬ ਹੋਊਗਾ। ਆਪਦੀ ਵਾਈਫ ਨੂੰ ਜੋ ਤੁਸੀਂ ਗਲਤੀਆਂ ਕਰ ਲਈਆਂ ਕਰ ਲਈਆਂ, ਸੱਚਾਈ ਦੱਸ ਕੇ, ਪਰ ਇਹ ਜਿਹੀਆਂ ਜਨਾਨੀਆਂ ਨੇ ਤੁਹਾਡੇ ਨਾਲ ਮਾੜਾ ਕੀਤਾ ਹੈ ਨਾ, ਉਹਨਾਂ ਲਈ ਸੱਚਾਈ ਨੂੰ ਅੱਗੇ ਲੈ ਕੇ ਆਓ। ਤੇ ਜੋ ਜੋ ਤੁਸੀਂ ਪੈਸਾ ਇਹਨੂੰ ਦਿੱਤਾ, ਇਹਨੇ ਪੈਸਾ ਖਾਧਾ, ਪੈਸਾ ਵਾਪਸ ਲਓ ਆਪਦਾ। ਹਰ ਕਿਸੇ ਦਾ ਮਿਹਨਤ ਹੁੰਦਾ। ਦੇਖੋ, ਮੈਂ ਵੀ ਇੱਕ
ਤੁਹਾਨੂੰ ਕੀ ਲੱਗਦਾ ਕਿੰਨਾ ਕੁ ਪੈਸਾ ਹੁਣ ਤੱਕ, ਜਿਵੇਂ ਜੇ ਤੁਸੀਂ ਬਲੈਕਮੇਲ ਦੇ ਇਲਜ਼ਾਮ, ਕਿੰਨਾ ਕੁ ਪੈਸਾ ਹੁਣ ਤੱਕ ਇਕੱਠਾ ਕਰ ਲਓ ਬਲੈਕਮੇਲਿੰਗ?
ਦੇਖੋ, ਸੁਣਨ ਦੇ ਵਿੱਚ ਕਿਸੇ ਕੋਲ ਤਾਂ ਇਹਨੇ 13 ਲੱਖ ਲਿੱਤਾ ਹੈ, ਕਿਸੇ ਕੋਲ 5 ਲੱਖ ਲਿੱਤਾ। ਅਕਾਊਂਟ ਚੈੱਕ ਕਰੋ। ਇਹਨੇ ਇੱਕ ਡਰਾਮਾ ਕੀਤਾ ਹੋਇਆ, ਸਟੇਟ ਬੈਂਕ 'ਚ ਖਾਤਾ ਹੈ, ਲੋਨ ਲੈ ਲਿਆ, ਮੇਰੀ ਘੜੀ ਵੀ ਲੋਨ 'ਤੇ ਹੈ। ਦੇਖੋ, ਹਰ ਕੋਈ ਆਪਦੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ। ਜੇ ਦੋ ਲੋਨ ਤੂੰ ਸਾਬਤ ਕਰ ਦੇਂਗੀ, ਇਹਦਾ ਮਤਲਬ ਨਹੀਂ। ਇਹਦਾ ਡੈਡੀ, ਇਹਦਾ ਜਿਹੜਾ ਬਾਪ ਹੈ, ਇੱਕ ਚਨਾਈ ਦਾ ਮਿਸਤਰੀ ਹੈ। ਪਿੰਡ 'ਚ ਪਤਾ ਕੀਤਾ ਜਾਵੇ, ਭਰਾ ਪ੍ਰਾਈਵੇਟ ਜੋਬ ਕਰਦਾ ਗਾ, ਇੰਨਾ ਪੈਸਾ ਕਿੱਥੋਂ ਆਇਆ ਗਾ? ਕਿਸੇ ਦੇ ਖਾਤਿਆਂ 'ਚ ਵੀ ਟਰਾਂਸਫਰ ਕਰ ਦਿੱਤਾ ਹੋਗਾ। ਅੱਜ ਕੱਲ੍ਹ ਔਨਲਾਈਨ ਸਿਸਟਮ ਹੈ, ਚੈੱਕ ਕੀਤੀ ਜਾਵੇ।
ਪਰ ਜਦੋਂ ਕੱਲ ਜਦੋਂ ਨਾ ਲਿਜਾ ਰਹੇ ਸੀ ਤਾਂ ਉਦੋਂ ਇਹਨਾਂ ਤੋਂ ਸਵਾਲ ਪੁੱਛਿਆ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਸਭ ਕੁਝ ਝੂਠ ਹੈ, ਸਭ ਕੁਝ ਝੂਠਾ ਕੀਤਾ ਗਿਆ।
ਦੇਖੋ ਜੀ, ਕੋਈ ਵੀ ਕਹਿੰਦਾ, ਜੇ ਹੁਣ ਕੋਈ ਵੀ ਬੰਦਾ ਹੈਗਾ, ਉਹਨੇ ਮਰਡਰ ਵੀ ਕਰਤਾ ਨਾ, ਉਹ ਇਹੀ ਕਹੂਗਾ ਮੈਂ ਮਰਡਰ ਨਹੀਂ ਕੀਤਾ। ਕਦੇ ਕੋਈ ਗੁਨਾਹ ਕਬੂਲ ਕਰਦਾ? ਕੋਈ ਗੁਨਾਹ ਕਬੂਲ ਨਹੀਂ ਕਰਦਾਗਾ। ਤੇ ਇਹਨੇ ਵੀ ਕਿਹਾਗਾ, ਜੇ ਐਡੀ ਸੱਚੀ ਸੀ, ਜੇ ਤੂੰ ਸੱਚੀ ਸੀਗੀ, ਸ਼ਰੇਆਮ ਮੈਂ ਵੀ ਮੀਡੀਆ ਵਿੱਚ ਆ ਰਹੀ ਹਾਂ, ਮੈਂ ਵੀ ਸਾਰਾ ਦਿਨ ਸੋਸ਼ਲ ਮੀਡੀਆ ਤੇ ਰਹਿੰਦੀ ਹਾਂ, ਮੇਰੇ ਲਈ ਮੇਰੇ ਪ੍ਰਤੀ ਕੋਈ ਬੰਦਾ ਆ ਕੇ ਕਵੇ ਵੀ ਇਹ ਲੇਡੀਜ਼ ਐਵੇਂ ਦੀ ਹੈ, ਇਹਦੇ ਪ੍ਰਤੀ ਬਹੁਤ ਲੋਕ ਦੱਸ ਰਹੇ ਨੇ, ਲੋਕ ਵੀ ਦੇਖ ਰਹੇ ਨੇ, ਕਈ ਮੈਨੂੰ ਕਮੈਂਟ ਵੀ ਕਰ ਰਹੇ ਨੇ, ਸਾਡੇ ਭਰਾ ਨਾਲ ਐ ਹੋਇਆ, ਸਾਡੇ ਉਹਦੇ ਨਾਲ ਐ ਹੋਇਆ। ਇਹ ਜੇ ਸੱਚਾਈਆਂ ਨੇ ਤਾਂ ਹੀ ਮੈਂ ਅੱਗੇ ਆ ਰਹੀ ਹਾਂ, ਇਸ ਕਰਕੇ ਮੈਨੂੰ ਡਰ ਨਹੀਂਗਾ। ਬਸ ਧਮਕੀਆਂ ਦਿੱਤੀਆਂ ਮੈਨੂੰ ਫੇਕ ਆਈਡੀਆਂ ਤੋਂ ਆ ਰਹੇ ਨੇ ਮੈਸੇਜ, ਤੁਸੀਂ ਇਹਦੇ ਖਿਲਾਫ ਬੋਲ ਰਹੇ ਹੋ, ਕੱਲ੍ਹ ਨੂੰ ਤੁਹਾਡੇ ਬੱਚਿਆਂ ਤੇ ਵੀ ਕੁਝ ਹੋ ਸਕਦਾ, ਤੁਹਾਡੇ ਨਾਲ ਵੀ ਕੁਝ ਹੋ ਸਕਦਾ, ਤੁਸੀਂ ਇਹ ਵੱਡੇ ਅਧਿਕਾਰੀਆਂ ਦੇ ਨਾਲ।
ਫੋਨ ਕਾਲ ਜ਼ਰੀਏ ਵੀ ਧਮਕੀਆਂ ਆਈਆਂ ਜਾਂ ਸਿਰਫ
ਮੈਸੇਜ ਆ ਰਹੇ ਨੇ, ਫਿਲਹਾਲ ਮੈਨੂੰ ਮੈਸੇਜ ਹੀ ਆ ਰਹੇ ਨੇ, ਵਿੱਚੋਂ ਮੈਂ ਨੰਬਰ ਬੰਦ ਵੀ ਕਰ ਦਿੰਦੀ ਹੁੰਦੀ ਹਾਂ ਕਿਉਂਕਿ ਪਰੇਸ਼ਾਨ ਬਹੁਤ ਮੈਸੇਜ ਆ ਰਹੇ ਨੇ, ਕਹਿੰਦੇ ਤੁਹਾਡੇ ਬੱਚਿਆਂ ਨਾਲ ਵੀ ਕੋਈ ਹੋ ਜਾਵੇ। ਮੈਂ ਸਰਕਾਰ ਅੱਗੇ ਬੇਨਤੀ ਕਰਦੀ ਹਾਂ, ਮੈਂ ਇਹਦੇ ਰਾਜ ਖੋਲ੍ਹੇ ਨੇ ਤੇ ਮੇਰੇ ਬੱਚਿਆਂ ਨੂੰ ਤੇ ਮੈਨੂੰ ਸੁਰੱਖਿਆ ਦੀ ਜ਼ਰੂਰਤ ਹੈਗੀ ਆ ਵੀ ਆਉਣ ਵਾਲੇ ਜਿਹੜੇ ਸਮੇਂ 'ਚ ਇਹ ਨਾ ਹੋਵੇ ਕਿ ਮੈਂ ਇਹਨਾਂ ਦੇ ਕਰਮਚਾਰੀਆਂ ਦੇ ਨਾਮ ਲਿੱਤੇ ਨੇ ਤੇ ਮੈਨੂੰ ਹੀ ਝੂਠੇ ਕੇਸਾਂ 'ਚ ਫਸਾ ਦਿੱਤਾ ਜਾਵੇ।
ਡਿਸਮਿਸ ਕੀਤਾ ਗਿਆ ਹੈ। ਤੁਸੀਂ ਇਸ ਚੀਜ਼ ਜਿੰਨੇ ਕੁ ਹੁਣ ਤੱਕ ਪੁਲਿਸ ਦੀ ਕਾਰਵਾਈ ਹੋਈ ਹੈ, ਡਿਸਮਿਸ ਇਹਨੂੰ ਬਰਖਾਸਤ ਜਿਹੜਾ ਕਰ ਦਿੱਤਾ ਗਿਆ, ਤੁਹਾਨੂੰ ਲੱਗਦਾ ਕਿ ਬਹੁਤ ਹੈ, ਇਨਫ ਹੈ?
ਨਹੀਂ ਜੀ, 50% ਮੈਨੂੰ ਤਸੱਲੀ ਹੈ, ਐਜ ਏ ਮੁਲਾਜ਼ਮ ਨੂੰ ਡਿਸਮਿਸ ਹੀ ਕੀਤਾ ਗਿਆ, ਪਰ ਹਜੇ 20% ਜਿੰਨਾ ਤੱਕ ਇਹਦੇ ਘਰ 'ਤੇ ਬਲਡੋਜ਼ਰ ਨਹੀਂ ਫੇਰਿਆ ਜਾਂਦਾ। ਰਹੀ ਗੱਲ 30% ਦੀ, ਉਹ 30% ਜਿਹੜੇ ਇਹਦੇ ਪਿੱਛੇ ਜਿਨ੍ਹਾਂ ਦਾ ਹੱਥ ਹੈ, ਮੇਨ ਸੱਪ ਛੁਪੇ ਬੈਠੇ ਨੇ। ਦੇਖੋ, ਇਹ ਇਕੱਲੀ ਤਾਂ ਨਹੀਂ ਇਹ ਕੰਮ ਕਰਦੀ ਸੀ, ਅਕਸਰ ਕਿਸੇ ਕੋਲੋਂ ਲੈ ਕੇ ਆਈ ਹੋਊਗੀ ਨਾ, ਉਹ ਵੀ ਵੱਡਾ ਕੋਈ ਬੈਠਾ ਹੋਊਗਾ ਡਰੱਗਸ ਵਾਲਾ ਬੰਦਾ, ਉਸ ਤੋਂ ਉੱਤੇ ਕੋਈ ਹੋਰ ਬੈਠਾ ਹੋਊਗਾ। ਜੇ ਇਹ ਉਹਦਾ ਨਾਂ ਲਊਗੀ, ਉਹਨੂੰ ਫੜਿਆ ਜਾਊਗਾ, ਉਹ ਉਹਦਾ ਨਾਂ ਲਊਗਾ, ਫੇਰ ਹੀ ਪੰਜਾਬ 'ਚੋਂ ਨਸ਼ਾ ਖਤਮ ਹੋਊਗਾ। ਬਹੁਤ ਖੁਲਾਸੇ ਹੋ ਸਕਦੇ ਨੇ ਜੇ ਆਪਾਂ ਜਾਂਚ ਪੜਤਾਲ ਸਹੀ ਢੰਗ ਨਾਲ ਕਰੀਏ।
ਕਿਸੇ ਤੋਂ ਲੈ ਕੇ ਲਿਆ ਕੇ ਆ ਕੇ ਵੇਚ ਰਹੇ ਤੁਸੀਂ, ਇਹਦੇ ਵੀ ਖੁਲਾਸੇ ਕੀਤੇ?
ਹਾਂਜੀ, ਇਹ ਫਾਜ਼ਿਲਕਾ ਤੋਂ ਸੁਣਨ ਚ ਆਇਆ। ਦੇਖੋ, 4 ਤਰੀਕ ਨੂੰ ਇੰਦੀ ਗੱਡੀ ਦੇ ਵਿੱਚ 1 ਕਿਲੋ 300 ਗ੍ਰਾਮ ਚਿੱਟਾ ਸੀਗਾ। ਕਿਸਾਨ ਚੌਂਕ ਦੇ ਕੋਲ ਨਾਕੇਬੰਦੀ ਦੌਰਾਨ ਮੁਲਾਜ਼ਮਾਂ ਨੇ ਰੋਕਿਆ ਗੱਡੀ ਨੂੰ। ਬਲਵਿੰਦਰ ਸਿੰਘ ਸੋਨੂ, ਵੀਡੀਓ ਦੇ ਵਿੱਚ ਪਈ ਹੋਈ ਹੈ, ਬਲਵਿੰਦਰ ਸਿੰਘ ਸੋਨੂ, ਅਮਨਦੀਪ ਕੌਰ ਦੋਨੋਂ ਵਰਨਾ ਗੱਡੀ ਤੇ ਸੀ। ਉਸ ਟਾਈਮ 1 ਕਿਲੋ 300 ਗ੍ਰਾਮ ਫਾਜ਼ਿਲਕਾ ਤੋਂ ਲੈ ਕੇ ਆਏ ਸੀ। ਨਾਕੇ ਤੇ ਰੋਕਿਆ ਗਿਆ, ਪਰ ਇਹਨੇ ਗੱਡੀ ਨੂੰ ਹੱਥ ਨਹੀਂ ਲਾਉਣ ਦਿੱਤਾ। ਇਹਨੇ ਵੀਡੀਓ ਬਣਾਉਣੀ ਸ਼ੁਰੂ ਕਰਤੀ, ਕਹਿੰਦੀ ਮੈਂ ਵੀ ਮੁਲਾਜ਼ਮ ਆ, ਤੁਸੀਂ ਮੇਰੀ ਗੱਡੀ ਨੂੰ ਹੱਥ ਨਹੀਂ ਲਾ ਸਕਦੇਗੇ। ਉਹਨਾਂ ਦੇ ਕੋਲ ਇੱਕ ਕੋਈ Lady Constable ਨਹੀਂ ਹੋਊਗੀ, ਜਾਂ ਇਹਨਾਂ ਨੇ ਰਾਤ ਦਾ ਟਾਈਮ ਸੀਗਾ, ਉਸ ਟਾਈਮ ਇਹਨਾਂ ਨੇ ਮੌਕੇ ਤੇ ਗੱਡੀ ਫਰਾਰ ਭਜਾ ਕੇ ਲੈ ਗਏ ਸੀਗੇ।
ਤਾਂ ਮਤਲਬ ਮੁਲਾਜ਼ਮਾਂ ਨੂੰ ਵੀ ਦਬਕੇ ਆਪਦੇ ਅਹੁਦੇ ਦੇ ਆਧਾਰ ਤੇ ਮਾਰਦੇ ਸੀ?
ਹਾਂਜੀ, ਮੁਲਾਜ਼ਮਾਂ ਨੂੰ ਦਬਕੇ। ਜਿਹੜੇ ਦੇਖੋ ਸ਼ਰੀਫ ਇਮਾਨਦਾਰ ਮੁਲਾਜ਼ਮ ਨੇ, ਉਹ ਹਰ ਕੋਈ ਸੋਚਦਾ ਵੀ ਅਸੀਂ ਗੰਦ ਨੂੰ, ਜੇ ਆਪਾਂ ਗੰਦ ਵਿੱਚ ਵੱਟਾ ਪਾਵਾਂਗੇ, ਗੰਦ ਉੱਤੇ ਹੀ ਪਊਗਾ। ਹਰ ਕੋਈ ਐ ਸੋਚਦਾ ਗਾ ਵੀ ਕੱਲ੍ਹ ਨੂੰ ਕੋਈ ਵੀ ਐਲੀਗੇਸ਼ਨ ਲਾ ਸਕਦੀ ਹੈ। ਸਭ ਇਹਦੇ ਕੋਲੋਂ ਕੁੱਲ ਮਿਲਾ ਕੇ 50% ਡਰਦੇ ਹੀ ਸੀਗੇ।
ਜਿਹੜੇ
ਪਰ ਹੁਣ ਮੇਰੀਆਂ ਵੀਡੀਓ ਜਾਂ ਇਹ ਫੜੀ ਗਈ ਹੈ, ਉਹ ਬਹੁਤ ਖੁਸ਼ ਨੇ ਤੇ ਬਹੁਤ ਇੱਜ਼ਤ ਵੀ ਕਰਦੇ ਨੇ ਵੀ ਗੰਦ ਦਾ ਸਫਾਇਆ ਹੋਇਆ।
ਤੁਸੀਂ ਵੱਡੇ ਅਫਸਰਾਂ ਦੀ ਗੱਲ ਕਰੋ, ਤੁਹਾਡੇ ਕੋਲ ਕੋਈ ਸਬੂਤ ਪ੍ਰੂਫ ਵੀ ਨੇ ਵੱਡੇ ਅਫਸਰਾਂ ਦੇ ਕਿ ਜਿਹੜੇ ਨਾਲ ਇਨਵੋਲਵ ਨੇ, ਮਿਲੇ ਹੋਏ ਨੇ? ਕੋਈ ਖੁਲਾਸੇ ਕਰੋਗੇ ਆਉਣ ਵਾਲੇ ਸਮੇਂ 'ਚ?
ਦੇਖੋ, ਕਈ ਅਫਸਰਾਂ ਦੇ ਜਿਹੜੇ ਸਬੂਤ ਹੈਗੇ ਨੇ ਮੇਰੇ ਕੋਲ। ਵੈਸੇ ਤਾਂ ਮੈਂ ਇਹੀ ਕਹਿੰਦੀ ਹਾਂ, ਜਿੰਨਾ ਤੁਸੀਂ ਸਾਥ ਦੇਣਾ ਸੀਗਾ, ਰਿਕਵੈਸਟ ਹੈ, ਦੇ ਚੁੱਕੇ ਹੋ। ਤੁਹਾਨੂੰ ਵੀ ਪਤਾ ਸੀ ਕਿੰਨੇ ਕੁ ਕਰਤੂਤਾਂ ਦੀ ਮਾਲਕ ਸੀਗੀ। ਇਹੋ ਜਿਹੇ ਬੰਦਿਆਂ ਤੋਂ ਦੂਰ ਰਹੋ ਤੇ ਜਿਹੜੇ ਹੋਰ ਵੀ ਨੇ ਉਹਨਾਂ ਤੋਂ ਵੀ ਦੂਰ ਰਹੋ ਤੇ ਸੱਚਾਈ ਦੇ ਰਾਹ 'ਤੇ ਚੱਲੋ। ਬਾਕੀ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਸੀਗੀ, ਮੇਰਾ ਤੁਸੀਂ ਸਾਥ ਦਿਓ, ਇਹ ਨਾ ਸੋਚਿਓ ਵੀ ਮੈਂ ਤੁਹਾਡੇ ਖਿਲਾਫ ਬੋਲ ਰਹੀ ਹਾਂ। ਦੇਖੋ, ਮੈਂ ਬਹੁਤ 2022 ਦੀ ਤੁਹਾਡੇ ਕੋਲ ਮਿੰਨਤਾਂ ਤਰਲੇ ਕਰ ਰਹੀ ਸੀ, ਮੇਰੀ ਸੁਣਵਾਈ ਕਰੋ, ਨੱਥ ਪਾਓ, ਮੇਰੀ ਸੁਣੀ ਨਹੀਂ ਤੇ ਮੈਨੂੰ ਮਜਬੂਰਨ ਹੋ ਕੇ ਇਹ ਸਭ ਚੀਜ਼ਾਂ ਖੁਲਾਸੇ ਕਰਨੇ ਪਏ ਗਏ। ਮੈਂ ਰੌਲਾ ਪਾ ਰਹੀ ਸੀ ਤੇ ਤੁਹਾਡੇ ਸਾਹਮਣੇ ਇਹਦੀਆਂ ਕਰਤੂਤਾਂ ਆ ਗਈਆਂ। ਇੱਕ ਗੱਲ ਹੋਰ ਹੈ, ਇਹ ਹਮੇਸ਼ਾ ਇਹ ਕਹਿੰਦੀ ਹੈ, ਮੈਂ ਇਹਨੇ ਕਈ ਵਾਰੀ ਦਿੰਦੀ ਜਾ ਕੇ ਕੰਪਲੇਨਾਂ ਪਾਈਆਂ ਨੇ, ਮੈਂ ਸੁਸਾਈਡ ਕਰੂੰਗੀ, ਤੇ ਇੰਨੀ ਇਹਦੀ ਬਦਨਾਮੀ ਹੋ ਚੁੱਕੀ ਹੈ। ਕੱਲ੍ਹ ਨੂੰ ਇਹ ਸੁਸਾਈਡ ਕਰੇ ਨਾ ਕਰੇ, ਮੇਰਾ ਕੋਈ ਇਹਦੇ ਨਾਲ ਲੈਣਾ, ਮੇਰੀ ਇਹਦੇ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ ਸੀ। ਇਹਨੇ ਮੇਰਾ ਘਰ ਖਰਾਬ ਕੀਤਾ, ਚਿੱਟਾ ਵੇਚਦੀ ਸੀ, ਉਹਦਾ ਪਰਦਾ ਫਾਸ਼ ਹੋ ਗਿਆ ਗਾ। ਦੇਖੋ, ਮੈਂ ਇਸ ਚੀਜ਼ ਦੀ ਡਰਦੀ ਨਹੀਂ। ਬਾਕੀ ਇਹ ਸੁਸਾਈਡ ਕਰੇ, ਜਿਹਨੇ ਮਰਨਾ ਉਹਨੇ ਮਰਨਾ ਹੀ ਹੈ ਨਾ, ਇਹਦੇ ਵਿੱਚ ਮੇਰਾ ਕੋਈ ਲੈਣਾ ਦੇਣਾ ਨਹੀਂ। ਕੱਲ੍ਹ ਨੂੰ ਕਹਿਣਾ ਵੀ ਉਹ ਸੁਸਾਈਡ ਕਰ ਗਈ ਤਾਂ ਗੁਰਮੀਤ ਕੌਰ ਨੂੰ ਚੱਕ ਕੇ ਲਿਆਓ, ਮੇਰਾ ਇਹਦੇ ਨਾਲ ਕੋਈ ਲੈਣਾ ਨਹੀਂ। ਜਿਹੜਾ ਕੋਈ ਕਰਤੂਤ ਕਰੂਗਾ, ਉਹਨੇ ਆਪਦੀ ਸਜ਼ਾ ਆਪ ਹੀ ਪਾ ਲੈਣੀ ਹੈ।
ਜਿਵੇਂ ਤੁਸੀਂ ਆਉਣ ਵਾਲੇ ਕਹਿ ਰਹੇ ਹੋ ਕਿ ਖੁਲਾਸੇ, ਕਈ ਇੰਟਰਵਿਊਜ਼ 'ਚ ਕਿਹਾ ਕਿ ਆਉਣ ਵਾਲੇ ਸਮੇਂ 'ਚ ਜੇਕਰ ਸਮਾਂ ਸਹੀ ਜ਼ਰੂਰਤ ਪਈ ਤਾਂ ਮੈਂ ਖੁਲਾਸੇ ਵੀ ਕਰੂੰ ਵੱਡੇ ਵੱਡੇ ਅਫਸਰਾਂ ਦੇ।
ਹਾਂਜੀ, ਮੈਨੂੰ ਸਰਕਾਰ ਦੇ ਸਹਿਯੋਗ ਦੀ ਜ਼ਰੂਰਤ ਹੈਗੀ ਹੈ, ਤੁਹਾਡੇ ਮੈਨੂੰ ਪੂਰੇ ਸਹਿਯੋਗ ਦੀ ਜ਼ਰੂਰਤ ਹੈ। ਜੇ ਮੈਨੂੰ ਆਉਣ ਵਾਲੇ ਸਮੇਂ 'ਤੇ ਮੇਰੀ ਸੁਣਵਾਈ ਜਾਂ ਮੈਨੂੰ ਧਮਕੀਆਂ ਆਈਆਂ, ਮੈਨੂੰ ਖੁਲਾਸੇ ਕਰਨੇ ਵੀ ਪਏ, ਤੇ ਮੈਨੂੰ ਇਸ ਚੀਜ਼ ਦਾ 1% ਵੀ bhagwant mann ਅੱਗੇ ਇਹ ਅਰਜ਼ੀ ਬੇਨਤੀ ਕਰਦੀ ਹਾਂ ਜਾਂ ਸਰਕਾਰਾਂ ਅੱਗੇ, ਮੈਨੂੰ ਡਰ ਨਾ ਹੋਵੇ ਕਿਸੇ ਤਰ੍ਹਾਂ ਦਾ ਵੀ। ਮੈਂ ਜੇ ਉਹਨਾਂ ਦੇ ਨਾਮ ਵੀ ਲਵਾਂ, ਸਬੂਤ ਵੀ ਦੇਵਾਂ, ਤੇ ਮੈਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਜਾਂ ਮੇਰੇ 'ਤੇ ਕਿਸੇ ਤਰ੍ਹਾਂ ਦਾ ਅਟੈਕ ਨਾ ਕਰਵਾਇਆ ਜਾਏਗਾ। ਜੇ ਮੈਨੂੰ ਲੋੜ ਪਈ ਤਾਂ ਮੈਂ ਜ਼ਰੂਰ ਕਰੂੰਗੀ। ਜੇ ਤੁਸੀਂ ਆਪਦੇ ਆਪ ਨੂੰ ਸਹੀ ਸਾਬਤ ਕਰਨਾ ਚਾਹੁੰਦੇ ਹੋ ਤੇ ਐਸੇ ਬੰਦਿਆਂ ਤੋਂ ਦੂਰ ਰਹੋ।